35 ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਿਓ। ਮੈਂ ਇਹਨਾਂ ਕਹਿਣਾ, ਇਹਨਾਂ ਸੌਰੀ ਦਿਆਂ ਨੇ ਦਿੱਤਾ ਕੀ ਹੈ ਪੰਜਾਬ ਨੂੰ? ਪੰਜਾਬ ਦੇ ਯੂਥ ਨੂੰ, ਜਿਨ੍ਹਾਂ ਦੇ ਹੱਥ 'ਚ ਕਿਤਾਬਾਂ, ਕਲਮ, ਪੈਨ ਹੋਣੇ ਚਾਹੀਦੇ ਸੀਗੇ, ਇਹਨਾਂ ਨੇ ਉਹਨਾਂ ਦੇ ਹੱਥ ਸਰਿੰਜਾ ਫੜਾ ਕੇ ਰੱਖ ਦਿੱਤਾ। ਲੋਕਾਂ ਦਾ ਅਥਾਹ ਪਿਆਰ ਮਿਲਿਆ।
ਹੂੰ
ਮੇਰੀ ਦਾਦੀ ਮਾਂ ਦਾ ਆਸ਼ੀਰਵਾਦ ਔਰ ਮੇਰੀ ਮਾਂ ਦੀ ਕਮਾਈ ਕੀਤੀ ਹੋਈ।
ਜੀ। ਜਦੋਂ ਤੁਹਾਨੂੰ ਟਿਕਟ ਮਿਲੀ ਆ, ਦੂਜੇ ਪਾਸੇ ਉਹਨਾਂ ਦੀ ਬਿਮਾਰੀ ਦੀ ਖਬਰ ਆਈ ਸੀਗੀ ਕਿ ਤੁਹਾਡੀ 25-30 ਸਾਲ ਦੀ ਮਿਹਨਤ ਆ, ਤੁਸੀਂ ਉਹਨੂੰ ਇੰਜੋਏ ਕਰੋ, ਮੈਂ ਠੀਕ ਆ।
ਕੈਂਸਰ ਦੀ ਥਰਡ ਸਟੇਜ ਤੇ ਪੇਸ਼ੈਂਟ ਪਹੁੰਚ ਗਿਆ ਔਰ ਸਰਵਾਈਵਲ ਕਰਨਾ ਇਹ ਦਲੇਰੀ ਸਮਝ ਲਓ।
ਸੋ ਤੁਸੀਂ ਗੱਲ ਕਰਦੇ ਸੀ ਕਿ ਅਸੀਂ ਰਾਮ ਰਾਜ ਬਣਾ ਦੇਣਾ ਆ, ਹਨਾ? ਮੈਂ ਜਾਣਨਾ ਚਾਹੁੰਦਾ ਹਾਂ ਕਿ ਉਸ ਵੱਲ ਅਸੀਂ ਵੱਧ ਰਹੇ ਹਾਂ, ਪਹੁੰਚ ਗਏ ਹਾਂ, ਪਹੁੰਚਣ ਵਾਲੇ ਹਾਂ?
ਇਹ ਛੋਟੇ ਵੀ ਟੇਢਾ ਜਿਹਾ ਸਵਾਲ ਪੁੱਛ ਲਿਆ ਤੁਸੀਂ।
ਹਾਂ।
ਬਹੁਤੀ ਦੇਰ ਨਹੀਂ, ਪੰਜਾਬ ਰੰਗਲਾ ਪੰਜਾਬ ਬਣੇਗਾ। ਉਹਦੇ ਪਿੱਛੇ ਇੱਕ ਕਾਰਨ ਹੈ। ਇੱਥੇ ਮੇਰਾ ਘਰ ਸੀ, ਉਹ ਵੀ ਸਾਰਾ ਢਾਹ ਲਿਆ, ਹੁਣ ਮੈਂ ਛੱਪਰ 'ਚ ਬੈਠਾ ਇੱਥੇ ਦੇਖੋ।
ਹੂੰ
ਕਿਉਂਕਿ ਜਿਹੜਾ ਮੇਰਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਬੜਾ ਦੂਰ ਅੰਦੇਸ਼ੀ ਹੈ।
ਹੂੰ
ਤੋਂ ਸਟੇਜ ਦੇ ਉੱਪਰੋਂ ਮੇਰਾ ਛੋਟਾ ਭਰਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਨੂੰ ਬੜਾ ਵਧੀਆ ਲੱਗਦਾ।
ਹਾਂ।
ਉਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਮੇਰੇ ਪਿਤਾ ਜੀ ਦਾ ਨਾਮ ਵੀ ਸਰਦਾਰ Mohinder Singh Randhawa ਸੀ।
Mohinder Singh Randhawa ਸੀ।
ਆ ਜਿਹੜੇ ਵੱਡੇ ਵੱਡੇ ਫਰਾਕਾਂ ਪਾ ਕੇ ਉੱਥੇ ਨਾਅਰੇਬਾਜ਼ੀ ਕਰਦੇ ਹੁੰਦੇ ਸੀ, ਵਾਹਣੇ ਪਾਤਾ ਨਾ ਅਗਲੇ ਨੇ।
ਹੂੰ ਜੀ।
ਸੀਮਿੰਟ ਦਾ ਕੱਟਾ ਲੈਣ ਲਈ ਵੀ ਬਲੈਕ 'ਚ ਮਿਲਿਆ ਕਰਦਾ ਸੀ, ਪਤਾ ਨਹੀਂ ਕਿੱਥੋਂ ਅਰੇਂਜ ਕਰਕੇ। ਅੱਜ ਮੈਂ ਜਦੋਂ ਘਰ ਨੂੰ ਉਹਨੂੰ ਢਾਹ ਕੇ ਨਵਾਂ ਬਣਾਉਣ ਦੀ ਸੋਚ ਰਿਹਾ, ਮੈਨੂੰ 2-3 ਦਿਨ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ।
ਹਾਂ।
ਤਾਂ ਮੈਂ ਕਹਿੰਦਾ ਸੱਚੇ ਪਾਤਸ਼ਾਹ ਤੇਰੀ ਬਹੁਤ ਕਿਰਪਾ ਹੈ, ਮੇਰੇ ਹਲਕੇ ਨੂੰ ਐਂ ਜਿਉਂਦਾ ਵਸਦਾ ਰਹੇ, ਲੋਕ ਤਰੱਕੀ ਕਰਦੇ ਰਹਿਣ, ਠੰਡੀਆਂ ਹਵਾਵਾਂ। ਜੇ ਕਿਦਾ ਚੰਗਾ ਕੰਮ ਹੋ ਜੇ ਤਾਂ ਕਰ ਦਿਓ, ਨਹੀਂ ਹੋ ਸਕਦਾ ਤਾਂ ਹੱਥ ਜੋੜ ਦਈਦੇ ਆ।
ਹਾਂ। ਹੂੰ
ਅੱਗੇ ਮੁੱਖ ਮੰਤਰੀ ਨੂੰ ਮਿਲਣ ਲਈ 5 ਸਾਲ ਲੱਗਦੇ ਹੁੰਦੇ ਸੀਗੇ।
ਹੂੰ
ਮੈਂ ਫੋਨ ਤੇ ਪੁੱਛਣਾ, ਮਾਨ ਸਾਹਿਬ ਕਿੱਥੇ ਹੋ? ਤੇ ਉਹ ਕਹਿੰਦਾ ਬਾਈ ਆ ਜਾ।
ਹੂੰ
ਉਹ ਗਰਾਰੀ ਨਹੀਂ ਫਸਾਉਂਦੇ ਸਾਡੇ ਸੀਐਮ ਸਾਹਿਬ।
ਜੀ।
ਉਹ ਕੰਮ ਕਰਨ ਵਾਲੇ ਐਮਐਲਏ ਨੂੰ, ਕੰਮ ਕਰਨ ਵਾਲੇ ਵਰਕਰ ਨੂੰ ਔਰ ਕੰਮ ਕਰਨ ਵਾਲੇ ਅਫਸਰ ਨੂੰ ਛਾਤੀ ਨਾਲ ਲਾ ਕੇ ਚੱਲਦੇ ਆ।
ਹਾਂ। ਹਾਂ।
ਜਿੱਦਣ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲ ਹੋਏ ਸਾਡੀ ਬਣੀ ਹੈ, ਛੋਟੇ ਵੀਰ ਸੈਂਕੜੇ ਲੱਖਾਂ ਲੋਕ ਜਿਹੜੇ ਨੇ ਬਾਹਰੋਂ ਵਾਪਸ ਆ, ਲੱਖਾਂ ਲੋਕ ਵਾਪਸ ਆ ਰਹੇ ਆ।
ਹੂੰ ਹੂੰ ਜੀ।
ਤੁਸੀਂ ਨਗਲਾ ਸਕੂਲ ਜਾ ਕੇ ਦੇਖੋ, ਟੋਟਲੀ ਨਵਾਂ ਸਕੂਲ ਏਸੀ ਹੈ, ਵਾਈਫਾਈ, ਇੰਟਰਨੈਟ, ਲੈਪਟਾਪ ਤੇ ਬੱਚੇ ਪੜ੍ਹ ਰਹੇ ਨੇ।
ਹੂੰ
ਲੇਕਿਨ ਮੈਂ ਜ਼ਰੂਰ ਚਾਹਾਂਗਾ ਕਿ ਹੁਣ ਆਉਣ ਵਾਲਾ ਜਿਹੜਾ ਟਾਈਮ ਅੱਗੇ ਉਹ ਨੌਜਵਾਨਾਂ ਦਾ, ਯੂਥ ਦਾ ਹੋਣਾ ਚਾਹੀਦਾ।
ਹਾਂ। ਰਾਈਟ।
ਮੈਂ ਕਹਿੰਦਾ ਸੱਚੇ ਪਾਤਸ਼ਾਹ ਸਮੱਤ ਬਖਸ਼ੀ, ਰਾਜਨੀਤੀ ਨਾ ਕਰਨੀ ਆਵੇ ਬਸ।
ਸਰ, ਕੀ ਹਾਲ ਨੇ ਜੀ? ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਸਰ, ਪਹਿਲੀ ਗੱਲ ਤਾਂ ਮੈਂ ਇਹ ਕਰਨਾ ਚਾਹੁੰਦਾ ਹਾਂ ਜੀ ਕਿ ਤੁਹਾਡੇ ਸਟਾਫ ਵੱਲੋਂ ਇੱਕ ਉਲਾਂਭਾ ਮਿਲਿਆ ਹੈ ਜੀ, ਤੇ ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਹਾਡਾ ਸਟਾਫ ਕਹਿੰਦਾ ਆ ਵੀ ਰੰਧਾਵਾ ਸਾਹਿਬ ਪਤਾ ਨਹੀਂ ਕੀ ਡਾਈਟ ਲੈ ਰਹੇ ਆ, ਉਹ ਥੱਕਦੇ ਨਹੀਂ ਆ, ਰਾਤੀ 2 ਵਜੇ ਵੀ ਆਉਂਦੇ ਆ, ਸਵੇਰੇ 5 ਵਜੇ ਫੇਰ ਉੱਠ ਖੜ੍ਹਦੇ ਆ, 6 ਵਜੇ ਫੋਨ ਆ ਜਾਂਦਾ ਹੈ। ਅੱਜ ਦਾ ਦੱਸੋ ਕਿ ਸ਼ਡਿਊਲ ਕੀ ਆ? ਜਿਹੜੇ ਵੀ ਹਲਕਾ ਆ ਡੇਰਾਬੱਸੀ ਆ, ਲਾਲੜੂ ਤੋਂ, ਜ਼ੀਰਕਪੁਰ ਤੋਂ, ਸਾਰੇ ਇੱਥੇ ਤੁਹਾਡੇ ਕੋਲ ਆ ਜਾਂਦੇ ਆ ਤੇ ਉਹਨਾਂ ਦੀਆਂ ਫਿਰ ਗੱਲਾਂ ਤੁਸੀਂ ਸੁਣਦੇ ਵੀ ਹੋ ਤੇ ਮਸਲੇ ਹੱਲ ਵੀ ਕਰਦੇ ਹੋ, ਤੇ ਤੁਹਾਡਾ ਸਟਾਫ ਪੁੱਛਣਾ ਚਾਹੁੰਦਾ ਆ, ਮੈਂ ਦੱਸੋ ਤੁਸੀਂ ਜ਼ਰੂਰ।
ਛੋਟੇ ਵੀਰ, ਮੇਰਾ ਸਟਾਫ ਨਹੀਂ, ਮੇਰਾ ਪਰਿਵਾਰ ਹੈ।
ਹਾਂ।
ਲਗਭਗ 3 ਸਵਾ ਤਿੰਨ ਸਾਲ ਦੇ MLA ਬਣਨ ਤੋਂ ਬਾਅਦ ਵਿਧਾਨ ਸਭਾ ਦਾ ਜਿਹੜਾ ਦੌਰ ਰਿਹਾ, ਉਹ ਮੇਰੇ ਪਰਿਵਾਰਕ ਸਾਥੀ ਨੇ, ਮੇਰੇ ਅੰਗ ਸੰਗ ਨੇ, ਮੇਰੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਉਹ ਮੇਰਾ ਸਟਾਫ ਨੇ, ਬਹੁਤ ਪਿਆਰ ਕਰਦੇ ਨੇ ਔਰ ਮੈਂ ਵੀ ਦਿਲੀ ਤੌਰ ਤੇ ਉਹਨੂੰ ਪਿਆਰ ਵੀ ਕਰਦਾ, ਮੈਂ ਡਾਂਟ ਵੀ ਲੈਂਦਾ ਕਈ ਵਾਰ ਉਹਨੂੰ, ਬੜਾ ਅੱਛਾ ਲੱਗਦਾ।
ਜੀ ਜੀ ਹੂੰ ਕਿਆ ਬਾਤ ਜੀ। ਤੇ ਇਹ ਪਾਵਰ ਕਿੱਥੋਂ ਆਉਂਦੀ ਆ ਵੀ ਜਿਵੇਂ ਰਾਤੀ 2 ਵਜੇ ਤੁਸੀਂ ਆਏ ਹੋ ਔਰ ਫਿਰ ਸਵੇਰੇ 5 ਵਜੇ ਉੱਠ ਖੜ੍ਹਦੇ ਹੋ ਜੀ?
ਇਹ ਮੇਰੀ ਮਾਂ ਤੇ ਦਾਦੀ ਦੀ ਜਿਹੜੀ ਬਚਪਨ 'ਚ ਮੈਨੂੰ ਦਿੱਤੀ ਹੋਈ ਖੁਰਾਕ ਹੈ, ਉਹਦਾ ਕਾਰਨ
ਆਹ ਮਾਤਾ ਜੀ ਬਾਰੇ ਵੀ ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ ਤੁਹਾਨੂੰ ਇੱਥੇ ਤੱਕ ਪਹੁੰਚਾਉਣ ਲਈ, ਹੈ ਨਾ? ਤੁਸੀਂ ਉਹਨਾਂ ਬਾਰੇ ਚਾਨਣਾ ਪਾਉਣਾ ਚਾਹੋਗੇ, ਕਿਉਂਕਿ ਇਹ ਗੱਲਾਂ ਕਦੇ ਆਈ ਨਹੀਂ ਆ ਕੈਮਰੇ 'ਤੇ।
ਹੈ। ਛੋਟੇ ਵੀਰ, ਮੈਂ ਜਿੱਥੇ ਵੀ ਹੈ ਅੱਜ, ਜਿਸ ਰੁਤਬਾ, ਮਕਾਮ, ਲੋਕਾਂ ਦਾ ਅਥਾਹ ਪਿਆਰ ਮਿਲਿਆ, ਮੇਰੀ ਦਾਦੀ ਮਾਂ ਦਾ ਆਸ਼ੀਰਵਾਦ ਔਰ ਮੇਰੀ ਮਾਂ ਦੀ ਕਮਾਈ ਕੀਤੀ ਹੋਈ।
ਹਾਂ। ਹੂੰ ਜੀ।
ਬਹੁਤ ਘਾਲਣਾ ਘਾਲੀ ਮੇਰੀ ਮਾਂ ਨੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ।
ਹਾਂ।
ਮੇਰੇ ਬਾਪੂ ਕੋਲ 100 ਕਿੱਲੇ ਦੇ ਕਰੀਬ ਜ਼ਮੀਨ ਸੀ, ਪਰ ਪੁੱਤ ਸੁਹੇਲ ਕਦੀ ਖਾਣ ਜੋਗੇ ਦਾਣੇ ਨਹੀਂ ਸੀ ਹੁੰਦੇ।
ਹੂੰ
ਘੱਗਰ ਦਰਿਆ ਆਉਂਦਾ ਸੀ, ਸਭ ਕੁਝ ਰੋੜ ਕੇ ਲੈ ਜਾਂਦਾ ਸੀ।
ਓਹੋ।
ਮੇਰੀ ਮਾਂ ਦੀ ਬਹੁਤ ਵੱਡੀ ਕੁਰਬਾਨੀ ਹੈ।
ਹੂੰ
ਮੇਰੀ ਮਾਂ ਜਿਸ ਪਰਿਵਾਰ ਚੋਂ ਆਈ ਹੈ, ਉਹ ਪਰਿਵਾਰ ਰਿਸ਼ਟ ਪੁਸ਼ਟ ਪਰਿਵਾਰ, ਅਸੰਧ ਹਰਿਆਣੇ ਦੇ ਅੰਦਰ ਤੁਸੀਂ ਸੁਣਿਆ, ਉੱਥੋਂ ਦੀ ਮੇਰੀ ਮਾਂ ਜੰਮਪਲ ਸੀ।
ਹੂੰ ਜੀ ਜੀ।
ਜਿਸ ਦਿਨ ਦੀ ਮਾਂ ਮੇਰੀ ਇਸ ਘਰ 'ਚ ਜਿਸ ਦਿਨ ਪੈਰ ਪਾਇਆ, ਉਸ ਦਿਨ ਤੋਂ ਬਾਅਦ ਅੱਜ ਤੱਕ ਮੇਰੇ ਜਦੋਂ ਵਿਆਹ ਮਾਤਾ ਜੀ ਦਾ ਪਾਪਾ ਦਾ ਹੋਇਆ, ਮੇਰਾ ਪਰਿਵਾਰ ਚੜ੍ਹਦੀ ਕਲਾ 'ਤੇ ਚਲਾ ਗਿਆ, ਚੜ੍ਹਦੀ ਕਲਾ ਜਾਂਦਾ ਰਿਹਾ।
ਹੂੰ ਹੂੰ ਰਾਈਟ। ਬਟ ਇਹ ਤੁਸੀਂ ਕਿੰਨਾ ਕੁ ਖੁਸ਼ੀ ਮੰਨਦੇ ਹੋ ਕਿ ਫਿਰ ਉਸੇ ਲੈਗੇਸੀ ਨੂੰ ਜਿਹੜੇ ਤੁਹਾਡੇ ਵਾਈਫ ਨੇ ਉਹਨਾਂ ਨੇ ਅੱਗੇ ਤੋਰਿਆ? ਜਿਵੇਂ ਕਿ ਸਾਨੂੰ ਪਤਾ ਇਹ ਲੱਗਿਆ ਕਿ ਜਦੋਂ ਤੁਹਾਨੂੰ ਟਿਕਟ ਮਿਲੀ ਆ, ਦੂਜੇ ਪਾਸੇ ਉਹਨਾਂ ਦੀ ਬਿਮਾਰੀ ਦੀ ਖਬਰ ਆਈ ਸੀਗੀ, ਫਿਰ ਉਹਨਾਂ ਨੇ ਤੁਹਾਨੂੰ ਹੌਸਲੇ ਨਾਲ ਕਿਹਾ ਕਿ ਤੁਹਾਡੀ 25-30 ਸਾਲ ਦੀ ਮਿਹਨਤ ਆ, ਤੁਸੀਂ ਉਹਨੂੰ ਇੰਜੋਏ ਕਰੋ, ਮੈਂ ਠੀਕ ਆ। ਤੇ ਇਹ ਫਿਰ ਕਿੰਨਾ ਸ਼ੁਕਰ।
ਅੱਜ ਸੁਹੇਲ ਬੇਟੇ, ਸਹੀ ਮਾਇਨੇ 'ਚ ਮੈਂ ਆਪਣੀ ਦਾਦੀ ਮਾਂ ਨੂੰ ਬਹੁਤ ਮਿਸ ਕਰਦਾ, ਆਪਣੇ ਪਿਤਾ ਜੀ ਨੂੰ ਮਿਸ ਕਰਦਾ, ਮੇਰੇ ਦਾਦਾ ਜੀ ਨੂੰ ਮਿਸ ਕਰਦਾ।
ਹਾਂ
ਮੇਰੀ ਦਾਦੀ ਮਾਂ ਨੇ ਸਾਡੇ ਪਰਿਵਾਰ ਵਾਸਤੇ ਸਾਰੀ ਉਮਰ ਹੀ, 115 ਸਾਲ ਦੇ ਕਰੀਬ ਉਹਨਾਂ ਨੇ ਉਮਰ ਪਾਈ ਹੋਣੀ ਆ, ਸਾਰੀ ਉਮਰ ਹੀ ਪਾਠ 'ਚ, ਪਿੰਡ ਦੀ ਸ਼ਾਂਤੀ ਵਾਸਤੇ, ਹਲਕੇ ਦੀ ਸ਼ਾਂਤੀ ਵਾਸਤੇ, ਪੰਜਾਬ ਦੀ ਸ਼ਾਂਤੀ ਵਾਸਤੇ, ਕਿਉਂਕਿ ਉਹਨਾਂ ਨੇ ਉਹ ਕਾਲਾ ਦੌਰ ਦੇਖਿਆ ਸੀ ਜਦੋਂ ਪਾਕਿਸਤਾਨ ਔਰ ਹਿੰਦੁਸਤਾਨ ਦੀ ਵੰਡ ਹੋਈ।
ਹਾਂ ਹੂੰ ਹੂੰ ਹੂੰ
ਉਸ ਵੰਡ ਤੋਂ ਬਾਅਦ ਉਹ ਇੱਕ ਸਦਮਾ ਸੀ, ਪਰ ਦਾਦੀ ਮਾਂ ਨੇ ਬਹੁਤ ਸੰਕਟ ਝੇਲ ਕੇ ਮੇਰੀ ਮਾਂ ਨੇ, ਅੱਜ ਮੈਂ ਜਿਸ ਰੁਤਬੇ 'ਤੇ ਪਹੁੰਚਿਆ, ਇਹਦੇ ਪਿੱਛੇ ਮੇਰੀ ਦਾਦੀ ਮਾਂ ਦਾ ਪਾਠ ਤੇ ਮੇਰੀ ਮਾਂ ਦੀ ਗਰੀਬੀ ਕੱਟੀ ਹੋਈ, ਮਾਂ ਦਾ ਆਸ਼ੀਰਵਾਦ ਕਰਕੇ ਪਹੁੰਚਿਆ।
ਹੂੰ ਹੂੰ ਹੂੰ
ਜਿੱਥੇ ਤੱਕ ਤੁਸੀਂ ਮੇਰੀ ਵਾਈਫ ਦੀ ਗੱਲ ਕੀਤੀ ਹੈ, ਲਗਭਗ ਕਾਫੀ ਸਮਾਂ ਬੀਤ ਗਿਆ, ਅੱਜ ਵੀ ਆਪਣੀ ਜ਼ਿੰਦਗੀ ਨੂੰ ਵਧੀਆ ਇੰਜੋਏ ਕਰੀਦਾ, ਹੱਸੀਦਾ ਖੇਡੀਦਾ।
ਹੂੰ
ਬਿਮਾਰੀਆਂ ਸਾਰੀਆਂ ਤਾਂ ਆਉਣੀ ਜਾਣੀ ਚੀਜ਼ ਹੈ ਔਰ ਬੜਾ ਵੱਡਾ ਸੰਕਟ ਆਇਆ ਸੀਗਾ, ਸ਼ਾਇਦ ਉਹ ਸੰਕਟ ਚੋਂ ਨਿਕਲਣਾ ਬਹੁਤ ਔਖਾ ਸੀ।
ਜੀ।
ਜਿਹੜੀ ਕੈਂਸਰ ਦੀ ਥਰਡ ਸਟੇਜ 'ਤੇ ਪੇਸ਼ੈਂਟ ਪਹੁੰਚ ਗਿਆ ਔਰ ਸਰਵਾਈਵਲ ਕਰਨਾ, ਇਹ ਦਲੇਰੀ ਸਮਝ ਲਓ ਜਾਂ ਮੇਰੀ ਮਾਂ ਨੇ ਇਸ ਮੇਰੀ ਵਾਈਫ ਦੀ ਬਿਮਾਰੀ 'ਚ ਜਿਹੜਾ ਉਹਨਾਂ ਨੇ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਦੇਸੀ ਜੜੀਆਂ ਬੂਟੀਆਂ ਦੇ ਕੇ, ਅੱਜ ਉਹਦੀ ਬਦੌਲਤ ਜਿੰਦਾ।
ਹੂੰ ਹੂੰ ਹਾਂ ਜੀ ਜੀ ਜੀ।
ਜੀ।
ਤੇ ਮੈਂ ਇੱਕ ਹਾਸੇ ਮਜ਼ਾਕ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਕਦੇ ਉਲਾਂਭਾ ਆਉਂਦਾ ਹੈ ਕਿ ਸਰਦਾਰ ਸਾਹਿਬ ਤੁਸੀਂ ਤਾਂ ਮੈਨੂੰ ਟਾਈਮ ਹੀ ਨਹੀਂ ਦਿੰਦੇ ਹੈਗੇ, ਲੋਕਾਂ ਦੇ ਪਿਆਰ ਦੇ ਵਿੱਚ ਇੰਨਾ ਰੁੱਝੇ ਹੋਏ?
ਐਕਚੁਅਲੀ ਛੋਟੇ ਵੀਰ ਕੋਈ ਕਿਸਾਨ ਪਰਿਵਾਰ ਚੋਂ ਹੈ ਔਰ ਬੇਸਿਕਲੀ ਮੇਰੀ ਦਾਦੀ ਮਾਂ, ਮੇਰੀ ਮਾਂ ਔਰ ਮੇਰੀ ਵਾਈਫ ਇੱਕੋ ਵਿਰਕ ਪਰਿਵਾਰ ਚੋਂ ਨੇ ਔਰ ਇਹ ਮਿਹਨਤਕਸ਼ ਲੋਕ ਨੇ, ਇਹਨਾਂ ਨੂੰ ਕੋਈ ਏਡੀ ਨਹੀਂ ਹੁੰਦੀ, ਲੇਕਿਨ ਪਰਿਵਾਰ ਨੂੰ ਪੂਰਾ ਟਾਈਮ ਦੇਈਦਾ ਜਿੰਨਾ ਬਚਦਾ।
ਹਾਂ। ਅੱਛਾ ਜੀ।
ਹੁਣ ਬੇਟਾ ਬੇਟੀ ਸੰਤੁਸ਼ਟ ਨੇ, I am very happy, ਆਪਣੀ ਜ਼ਿੰਦਗੀ ਤੋਂ ਖੁਸ਼ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਵਾਈਫ ਦਾ ਉਲਾਂਭਾ ਕੀ ਹੈ ਜੀ? ਕੋਈ ਉਲਾਂਭਾ ਨਹੀਂ। ਆਹ ਦੇਖੋ, ਇੱਥੇ ਮੇਰਾ ਘਰ ਸੀ, ਉਹ ਵੀ ਸਾਰਾ ਢਾਹ ਲਿਆ, ਹੁਣ ਮੈਂ ਛੱਪਰ 'ਚ ਬੈਠਾ ਇੱਥੇ ਦੇਖੋ। ਉਹ ਛੱਪਰ 'ਚ ਵੀ ਖੁਸ਼ ਹੈ, ਉਹ ਵੱਡੇ ਘਰ 'ਚ ਵੀ ਖੁਸ਼ ਸੀਗੀ।
ਜੀ ਜੀ ਜੀ, ਕਿਆ ਬਾਤ ਹੈ ਜੀ।
ਹਾਂਜੀ,
ਸਰਦਾਰ Mohinder Singh ਜੀ ਯਾਦ ਆਉਂਦੇ ਆ ਕਦੇ ਸੁਪਨੇ 'ਚ ਆ ਕੇ ਖੁਸ਼ ਹੁੰਦੇ ਹੋਣਗੇ ਕਿ ਪੁੱਤ ਤੇਰੀ ਮਿਹਨਤ ਸਫਲ ਹੋਈ ਆ, ਲੋਕਾਂ ਨੇ ਇੰਨਾ ਪਿਆਰ ਦਿੱਤਾ ਆ, ਲੋਕਾਂ ਨਾਲ ਵਫਾਦਾਰੀ ਰੱਖੀ, ਕਦੇ
ਬਹੁਤ ਬਹੁਤ ਪਿਆਰ ਕਰਦੇ ਆ। ਜਦੋਂ ਵੀ ਕਦੇ ਮਿਲਣ ਦਾ ਮੌਕਾ ਮਿਲਦਾ ਉਹਨਾਂ ਨੂੰ, ਸੁਪਨਿਆਂ 'ਚ ਪਿਆਰ ਵੀ ਦਿੰਦੇ ਨੇ, ਝਿੜਕ ਵੀ ਦਿੰਦੇ ਨੇ।
ਸੁਪਨੇ 'ਚ? ਹਾਂ ਹਾਂ ਹਾਂ
ਸ਼ਾਇਦ ਉਹਨਾਂ ਦੇ ਪਿਆਰ ਨਾਲ ਮੈਨੂੰ ਖੁਸ਼ੀ ਨਹੀਂ ਇੰਨੀ ਮਿਲਦੀ, ਜਦੋਂ ਡਾਂਟਦੇ ਆ ਬਹੁਤ ਪਿਆਰ ਮਿਲਦਾ, ਬਹੁਤ ਪਿਆਰ ਮਿਲਦਾ।
ਜੀ। ਰਾਈਟ। ਮੈਨੂੰ ਇੱਕ ਗੱਲ ਦੱਸੋ, ਇਹ ਇੱਕ ਇਮੋਸ਼ਨਲ ਗੱਲ ਆ, ਖਾਸ ਤੌਰ 'ਤੇ ਆਪਣੇ ਪੰਜਾਬੀਆਂ 'ਚ ਹੁੰਦੀ ਆ ਕਿ ਬਾਪ ਦੀ ਲੈਗੇਸੀ ਨੂੰ ਅੱਗੇ ਤੋਰਨਾ ਇਹ ਕੋਈ ਮਤਲਬ ਛੋਟੀ ਗੱਲ ਨਹੀਂ ਆ। ਇਹਦੇ ਵਿੱਚ ਨਾਲੇ ਕੀ ਆ, ਜੇ ਅਗਰ ਤੁਹਾਡੇ ਫਾਦਰ ਸਾਹਿਬ ਇਸ ਦੁਨੀਆ 'ਤੇ ਨਹੀਂ ਹੈਗੇ, ਉਹਨਾਂ ਦੀ ਰੂਹ ਕਿਤੇ ਨਾ ਕਿਤੇ ਖੁਸ਼ ਹੁੰਦੀ ਹੋਊਗੀ ਤੇ ਹਰ ਇੱਕ ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ ਮੇਰੀ ਲੈਗੇਸੀ ਨੂੰ ਤੋਰੇ।
ਮੇਰੇ ਦਾਦਾ ਜੀ ਦੀ ਮਿਹਨਤ ਔਰ ਮੇਰੇ ਪਿਤਾ ਜੀ ਨੇ ਆਪਣੀ ਖੇਤੀ ਦੇ ਨਾਲ ਨਾਲ ਸਹਾਇਕ ਧੰਦਾ, ਟਰਾਂਸਪੋਰਟ ਦਾ ਧੰਦਾ ਖੋਲ੍ਹ ਕੇ ਟਰੱਕ ਵਿੱਚ ਟਰੱਕ ਪਾਏ, ਬਹੁਤ ਮਿਹਨਤ ਕਰਕੇ ਆਹ ਘਰ ਬਣਾਇਆ।
ਹਾਂ। ਹੂੰ।
ਉਦੋਂ ਛੋਟੇ ਵੀਰ ਇੱਕ ਸੀਮਿੰਟ ਦਾ ਕੱਟਾ ਲੈਣ ਲਈ ਵੀ ਬਲੈਕ 'ਚ ਮਿਲਿਆ ਕਰਦਾ ਸੀ, ਪਤਾ ਨਹੀਂ ਕਿੱਥੋਂ ਅਰੇਂਜ ਕਰਕੇ। ਅੱਜ ਮੈਂ ਜਦੋਂ ਘਰ ਨੂੰ ਉਹਨੂੰ ਢਾਹ ਕੇ ਨਵਾਂ ਬਣਾਉਣ ਦੀ ਸੋਚ ਰਿਹਾ, ਮੈਨੂੰ 2-3 ਦਿਨ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਕਿਉਂਕਿ ਘਰ 50-55 ਸਾਲ ਪੁਰਾਣਾ, 50 ਸਾਲ ਪੁਰਾਣਾ ਘਰ ਜਦੋਂ ਤੁਸੀਂ ਢਾਹਣ ਲੱਗੋ ਅਤੇ ਉਹਦੇ ਹਾਲਾਤ ਦੇਖ ਕੇ ਮੈਨੂੰ ਇਹ ਸੀ ਕਿ ਮੇਰਾ ਘਰ ਬਹੁਤ ਪੁਰਾਣਾ ਹੋ ਗਿਆ।
ਹਾਂ ਹਾਂ ਜੀ। ਹੂੰ।
ਲੇਕਿਨ ਉਸ ਘਰ ਨੂੰ ਤੋੜਨ ਵਾਸਤੇ ਉਹਦੀ ਇਕੱਲੀ ਇਕੱਲੀ ਇੱਟ ਬਾਹਰਲੇ ਪਾਸੇ ਮੈਂ ਅਜੇ ਰੱਖੀ ਹੋਈ ਹੈ, ਇਕੱਲਾ ਇਕੱਲਾ ਸਰੀਆ ਰੱਖਿਆ ਹੋਇਆ, ਇਕੱਲਾ ਇਕੱਲਾ ਦਰਵਾਜ਼ਾ ਰੱਖਿਆ ਹੋਇਆ।
ਹਾਂ
ਔਰ ਜੋ ਵੀ ਮੈਂ ਨਵਾਂ ਘਰ ਬਣਾਵਾਂਗਾ, ਉਹ ਸਾਰੀਆਂ ਇੱਟਾਂ ਅਤੇ ਸਾਰਾ ਉਹ ਸਰੀਆ, ਉਹ ਦਰਵਾਜ਼ੇ ਜਿੱਥੇ ਵੀ ਘਰ 'ਚ ਲੱਗਣੇ ਲਾਵਾਂ, ਕਿਉਂਕਿ ਉਹ ਪਤਾ ਨਹੀਂ ਕਿੰਨੀ ਮਿਹਨਤ ਨਾਲ, ਤਸ਼ੱਦਦ ਨਾਲ ਖੇਤੀ ਕਰਕੇ ਟਰੱਕਾਂ ਦੇ ਵਿੱਚੋਂ, ਟਰਾਂਸਪੋਰਟ ਬਿਜ਼ਨਸ 'ਚੋਂ ਮੇਰੇ ਬਾਪੂ ਨੇ ਪੈਸੇ ਕਮਾ ਕੇ ਮੇਰੇ ਘਰ 'ਤੇ ਲਾਏ ਹੋਣੇ।
ਜੀ। ਹੂੰ।
ਉਹ ਆਸ਼ਿਆਨਾ ਸਿੱਖ।
ਜੀ
ਅੱਜ ਉਹ ਆਸ਼ਿਆਨਾ ਸ਼ਾਇਦ ਮੈਂ ਬਣਾ ਪਾਵਾਂ ਜਾਂ ਨਾ ਬਣਾ ਪਾਵਾਂ, ਇਹਦੇ ਬਾਰੇ ਨਹੀਂ ਕਹੂੰਗਾ, ਪਰ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਅਲਖ ਨਾ ਵਿਖਾਰੇ।
ਜੀ। ਅਲਖ ਨਾ ਵਿਖਾਰੇ। ਰਾਈਟ। ਸੋ ਜੇ ਇੱਥੇ ਜਿਸ ਜਗ੍ਹਾ 'ਤੇ ਅਸੀਂ ਬੈਠੇ ਹਾਂ ਬਾਕਰਪੁਰ ਹੈ ਨਾ, ਇਸ ਜਗ੍ਹਾ ਬਾਰੇ ਕੁਝ ਦੱਸੋ ਕਿ ਤੁਹਾਡੀਆਂ ਕਿਹੜੀਆਂ ਕਿਹੜੀਆਂ ਯਾਦਾਂ ਨੇ ਇਸ ਜਗ੍ਹਾ ਦੇ ਨਾਲ?
ਮੇਰੇ ਮਾਂ-ਬਾਪ ਦਾ ਜਵਾਨੀ ਦਾ ਸਫ਼ਰ, ਮੇਰੇ ਦਾਦਾ ਜੀ, ਮੇਰੀ ਦਾਦੀ ਮਾਂ ਜਦੋਂ ਪਾਕਿਸਤਾਨ ਤੋਂ ਉਜੜ ਕੇ ਆਏ, ਮੇਰੇ ਪਿਤਾ ਜੀ 3-4 ਸਾਲ ਦੇ ਸੀਗੇ।
ਹੂੰ ਹੂੰ ਹੂੰ।
ਉਹ ਹਾਲਾਤ ਕਿਵੇਂ ਦੇ ਹੋਣਗੇ, ਉਹ ਮੰਜ਼ਰ ਕਿਵੇਂ ਦਾ ਹੋਏਗਾ ਕਿ ਉਸ ਟਾਈਮ ਦੇ ਵਿੱਚੋਂ ਨਿਕਲ ਕੇ ਮੇਰੀ ਦਾਦੀ ਮਾਂ ਨੇ ਮੇਰੇ ਪਿਤਾ ਜੀ ਨੂੰ ਪਾਲਿਆ ਪੋਸਿਆ।
ਜੀ, ਕਿਵੇਂ
ਮੇਰੇ ਦਾਦਾ ਜੀ ਚਾਰ ਭਰਾ ਸੀ, ਉਹਨਾਂ ਦੇ ਤਿੰਨ ਭਰਾ ਪੇਵਾ ਸੈਟਲ ਨੇ ਪੇਵੇ ਹਰਿਆਣੇ 'ਚ।
ਹੂੰ ਹੂੰ ਜੀ।
ਦਾਦਾ ਜੀ ਵੱਡੇ ਸੀਗੇ, ਘੱਗਰ ਦਰਿਆ ਦੀ ਮਾਰ ਸੀ ਅਤੇ ਫਾਦਰ ਸਾਹਿਬ ਇਕੱਲੇ ਸੀ। ਅਤੇ ਮੇਰੇ ਦਾਦਾ ਜੀ ਨੇ ਫੈਸਲਾ ਲਿਆ ਕਿ ਮੈਂ ਬਾਕਰਪੁਰ ਪਿੰਡ ਇੱਥੇ ਰਹਿਣਾ। ਇੱਥੋਂ ਜਿਹੜਾ ਮੁਨਸ਼ੀ ਗੁੱਜਰ ਦਾ ਪਰਿਵਾਰ ਪਾਕਿਸਤਾਨ ਗਿਆ, ਇਹ ਮੁਨਸ਼ੀ ਗੁੱਜਰ ਦੀ ਹਵੇਲੀ ਵੱਜਦੀ ਸੀ ਉਸ ਟਾਈਮ।
ਹੂੰ। ਓਹੋ, ਇਹ
ਅੱਜ ਵੀ ਉਹਨਾਂ ਬਾਪੂ ਜੀ ਦਾ ਮੈਨੂੰ ਪਾਕਿਸਤਾਨ ਚੋਂ ਕਈ ਵਾਰੀ ਫੋਨ ਵੀ ਆਇਆ ਵੀ ਪੁੱਤ ਮੈਨੂੰ ਇੱਥੇ ਨਾ ਇੱਕ ਮਸਜਿਦ ਹੈ, ਮਸਜਿਦ ਦਿਖਾ ਇੱਥੇ।
ਆਹਾ, ਇੱਥੇ ਆਹਾ
ਅਤੇ ਸੋਹੇਲਾ ਬੇਟੇ ਨਾਲ ਹੀ ਕਰਦੇ, ਉਹ ਮਸਜਿਦ ਅੱਜ ਤੱਕ ਵੀ ਰੱਖੀ ਹੋਈ ਹੈ। ਬੇਸ਼ੱਕ ਗੁਰੂ ਘਰ ਅੱਗੇ ਬਣ ਗਿਆ ਗੁਰਦੁਆਰਾ ਸਾਹਿਬ, ਅਜੇ ਤੱਕ ਮਸਜਿਦ ਮੇਨਟੇਨ ਹੈ ਅਤੇ ਉਹਦੀ ਸਾਫ਼ ਸਫਾਈ ਦਾ ਰੰਗ ਰੋਗਨ ਕਰੀਦਾ।
ਆਹਾ, ਕਿਆ ਬਾਤ ਹੈ।
ਉਹ ਅੱਲਾ ਦੀ ਬਹੁਤ ਕਿਰਪਾ ਹੈ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ।
ਤੁਸੀਂ ਦਿਖਾਇਓ ਸਾਨੂੰ। ਕਿਆ ਬਾਤ, ਕਿਆ ਬਾਤ।
ਉਹ ਅੱਲਾ ਦੀ ਬਹੁਤ ਮਿਹਰ ਹੈ। ਅੱਜ ਵੀ ਉਹ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਸੁਹੇਲ, ਜਦੋਂ ਮੈਂ ਆਪਣੇ ਬਚਪਨ ਨਾਲ ਝਾਤ ਮਾਰਦਾ ਤਾਂ ਮੈਂ ਕਹਿੰਦਾ ਸੱਚੇ ਪਾਤਸ਼ਾਹ ਤੇਰੀ ਬਹੁਤ ਕਿਰਪਾ ਹੈ, ਮੇਰੇ ਹਲਕੇ ਨੂੰ ਐਂ ਜਿਉਂਦਾ ਵਸਦਾ ਰਹੇ, ਲੋਕ ਤਰੱਕੀ ਕਰਦੇ ਰਹਿਣ, ਠੰਡੀਆਂ ਹਵਾਵਾਂ ਆਉਣ।
ਹੂੰ ਹੂੰ ਜੀ ਜੀ। ਕਦੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਉਸੇ ਹਾਵੋ ਹਵਾ ਦੇ ਵਿੱਚ ਰੱਖਿਆ ਆ, ਨਹੀਂ ਤਾਂ ਬਹੁਤ ਲੋਕ ਤਰੱਕੀ ਕਰ ਜਾਂਦੇ ਆ, ਕੈਨੇਡਾ ਅਮਰੀਕਾ ਬਸ ਜਾਂਦੇ ਆ।
ਛੋਟੇ ਵੀਰ, ਮੈਂ ਆਪਣੇ ਜੀਵਨ ਦੇ ਵਿੱਚ ਕੋਸ਼ਿਸ਼ ਕਰਦਾ ਹੁੰਦਾ ਵੀ ਝੂਠ ਨਾ ਬੋਲੀਏ, ਜੇ ਕਿਦਾ ਚੰਗਾ ਕੰਮ ਹੋ ਜੇ ਤਾਂ ਕਰ ਦਿਓ, ਨਹੀਂ ਹੋ ਸਕਦਾ ਤਾਂ ਹੱਥ ਜੋੜ ਦਈਦੇ ਆ।
ਹਾਂ। ਹੂੰ ਜੀ
ਵੈਸੇ ਤਾਂ ਮੈਂ ਸਤਿਨਾਮ ਵਾਹਿਗੁਰੂ ਵੀ ਕਹਿਣ ਦਾ ਟਾਈਮ ਨਹੀਂ ਲੱਗਦਾ, ਮੈਂ ਲੋਕਾਂ ਦੇ ਕੰਮਾਂ 'ਚ ਇੰਨਾ ਬਿਜ਼ੀ ਹੁੰਦਾ। ਮੈਂ ਜਦੋਂ ਘਰੋਂ ਨਿਕਲਦਾ, ਮੇਰੇ ਦਰਵਾਜ਼ੇ ਦੇ ਅੱਗੇ ਖੇੜੇ ਪਾਤਸ਼ਾਹ ਦੀ ਬਣੀ ਹੋਈ ਹੈ ਸਮਾਧ ਅਤੇ ਨਾਲ ਲਿਖਦਾ ਗੁਰੂ ਘਰ, ਅਤੇ ਮੈਂ ਗੱਡੀ 'ਚ ਬੈਠੇ ਸਤਿ ਸ਼੍ਰੀ ਅਕਾਲ ਕਰਨਾ ਵੀ ਬਾਪੂ ਆਸ਼ੀਰਵਾਦ ਰੱਖੀ।
ਜੀ। ਹੂੰ ਜੀ। ਕਿਆ ਬਾਤ ਹੈ
ਆ ਲੋਕਾਂ ਕਰਕੇ ਤਾਂ ਮੈਨੂੰ ਮੱਥਾ ਟੇਕਣ ਦਾ ਟਾਈਮ ਨਹੀਂ ਲੱਗਦਾ।
ਜੀ।
ਔਰ ਇਸੇ ਗੁਰੂ ਘਰ ਦੇ ਵਿੱਚ ਮੇਰੀ ਦਾਦੀ ਮਾਂ ਦੇ ਲਗਭਗ 65-70 ਸਾਲ ਉਹਨਾਂ ਨੇ ਪਾਠ ਕੀਤਾ।
ਹੂੰ। ਸੋ ਹੁਣ ਤੁਹਾਡੇ ਸਫ਼ਰ ਦੇ ਬਾਰੇ ਗੱਲ ਕਰਨਾ ਚਾਹੁੰਦੇ ਆ ਵੀ ਪਹਿਲਾਂ ਇਹ ਦੱਸੋ, MLA ਬਣ ਕੇ ਕਿਵੇਂ ਦੀ ਹੋ ਜਾਂਦੀ ਹੈ ਜ਼ਿੰਦਗੀ, ਸਵਾਦ ਆਉਂਦਾ ਆ?
ਉਸੇ ਤਰ੍ਹਾਂ ਹੀ, ਕਿਉਂਕਿ ਛੋਟੇ ਵੀ ਲਗਭਗ 35 ਸਾਲ ਦੇ ਸਫ਼ਰ ਦੇ ਵਿੱਚ ਬਾਪੂ ਜੀ ਦੇ ਜਾਣ ਤੋਂ ਬਾਅਦ ਮੈਨੂੰ ਕਦੀ ਵੀ ਮਹਿਸੂਸ ਨਹੀਂ ਹੋਇਆ ਕਿ ਮੇਰੇ ਲੋਕਾਂ ਦੇ ਨਾਲ ਮਿਲਵਰਤਨ ਘਟਿਆ ਜਾਂ ਵਧਿਆ।
ਉਸੇ ਤਰ੍ਹਾਂ। ਹਾਂ। ਹੂੰ
ਸਗੋਂ ਪਹਿਲਾਂ ਮੈਂ ਜੋ ਲੋਕ ਦੌੜ ਭੱਜ ਕਰਕੇ ਹਰ ਇੱਕ ਭੋਗ, ਵਿਆਹ, ਸ਼ਾਦੀ ਪਹੁੰਚ ਸਕਦਾ ਸੀ, ਹੁਣ ਲੋਕਾਂ ਦੇ ਰੁਝੇਵਿਆਂ ਨੇ ਇੰਨਾ ਉਲਝਾ ਲਿਆ।
ਹੂੰ
ਕਈ ਜਗ੍ਹਾ ਮੈਂ ਹਲਕੇ ਦੇ ਦੁੱਖ ਸੁੱਖ 'ਚ ਮੈਂ ਪਹੁੰਚ ਵੀ ਨਹੀਂ ਪਾਉਂਦਾ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਕਸੀਮਮ ਘੱਟੋ ਘੱਟ ਮੈਂ 18 ਤੋਂ 20 ਪ੍ਰੋਗਰਾਮ ਡੇਲੀ ਕਰਦਾ ਹੁੰਦਾ, ਭਾਵੇਂ ਜਿਵੇਂ ਕਿ ਅੱਜ ਕੱਲ੍ਹ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹੈ, ਯੁੱਧ ਨਸ਼ਿਆਂ ਵਿਰੁੱਧ ਨੂੰ ਹੈ, ਉਹ ਤੋਂ ਬਾਅਦ ਭੋਗ ਆ ਜਾਂਦੇ ਨੇ, ਵਿਆਹ ਆ ਜਾਂਦੇ ਨੇ, ਮੇਰੇ ਪਿਆਰੇ ਜਿਹੜੇ ਯਾਦ ਕਰਦੇ ਉੱਥੇ ਪਹੁੰਚਣ ਨੂੰ ਦਿਲ ਕਰਦਾ ਔਰ ਮੈਂ ਸਿਜਦਾ ਕਰਦਾ ਔਰ ਛਾਤੀ ਨਾਲ ਲਾ ਕੇ ਉਹਨਾਂ ਨੂੰ ਪਿਆਰ ਕਰਦਾ।
ਜੀ। ਕਿਆ ਬਾਤ, ਕਿਆ ਬਾਤ। ਹੂੰ ਹੂੰ। ਰਾਈਟ ਰਾਈਟ। ਸੋ ਮੈਂ ਜਾਣਨਾ ਚਾਹੁੰਦਾ ਕਿ ਜਦੋਂ ਅਸੀਂ ਇੰਟਰਵਿਊਜ਼ ਕਰਨ ਇੱਥੇ ਆਉਂਦੇ ਸੀਗੇ ਪੁਰਾਣੇ ਘਰ ਦੇ ਵਿੱਚ ਸਾਹਮਣੇ, ਹੈ ਨਾ, ਤੁਸੀਂ ਇੰਨਾ ਪਿਆਰ ਕਰਦੇ ਸੀ, ਉਹ ਦਿੰਦੇ ਸੀ ਸਾਨੂੰ ਆਲਵੇਜ਼। ਸੋ ਤੁਸੀਂ ਗੱਲ ਕਰਦੇ ਸੀ ਕਿ ਅਸੀਂ ਰਾਮ ਰਾਜ ਬਣਾ ਦੇਣਾ ਆ, ਹੈ ਨਾ। ਮੈਂ ਜਾਣਨਾ ਚਾਹੁੰਦਾ ਹਾਂ ਕਿ ਉਸ ਵੱਲ ਅਸੀਂ ਵੱਧ ਰਹੇ ਹਾਂ, ਪਹੁੰਚ ਗਏ ਹਾਂ, ਪਹੁੰਚਣ ਵਾਲੇ ਹਾਂ?
ਸੋਹੇਲ ਬੇਟੇ, ਮੈਨੂੰ ਯਾਦ ਆ ਤੁਸੀਂ ਬਹੁਤ ਇੰਟਰਵਿਊ ਮੇਰੀ ਕੀਤੀਆਂ, ਕਈ ਇੰਟਰਵਿਊ ਦੇ ਕਰਕੇ ਤੁਹਾਡੇ ਪਿੱਛੇ ਦੁਨੀਆ ਵੀ ਪੈ ਗਈ ਕਿ ਸੋਹੇਲ ਪਤਾ ਨਹੀਂ ਕੀ ਉਹ ਰੰਧਾਵਾ ਕੋਲ ਜਾ ਕੇ ਕੀ ਕਰਦਾ, ਲੇਕਿਨ ਤੁਸੀਂ ਸੱਚ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂ।
ਜਿਹੜੀ ਤੁਸੀਂ ਅੱਜ ਗੱਲ ਕੀਤੀ ਹੈ ਕਿ ਤੁਹਾਡਾ ਵਿਜ਼ਨ ਕੀ ਹੈ, ਮੈਂ ਚਾਹੁੰਦਾ ਕਿ ਹੁਣ ਬਹੁਤੀ ਦੇਰ ਨਹੀਂ, ਪੰਜਾਬ ਰੰਗਲਾ ਪੰਜਾਬ ਬਣੇਗਾ।
ਹਾਂ,
ਉਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਜਿਹੜਾ ਮੇਰਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਬੜਾ ਦੂਰ ਅੰਦੇਸ਼ੀ ਹੈ।
ਰਾਈਟ। ਹੂੰ ਹੂੰ
ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਜਦੋਂ ਸਟੇਜ ਦੇ ਉੱਪਰੋਂ ਮੇਰਾ ਛੋਟਾ ਭਰਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਨੂੰ ਬੜਾ ਵਧੀਆ ਲੱਗਦਾ।
ਹਾਂ
ਉਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਮੇਰੇ ਪਿਤਾ ਜੀ ਦਾ ਨਾਮ ਵੀ ਸਰਦਾਰ Mohinder Singh Randhawa ਸੀ।
ਜੀ, Mohinder Singh ਰੰਧਾਵਾ ਸੀ।
ਉਹ ਮੇਰਾ ਮੁੱਖ ਮੰਤਰੀ ਮਹਿੰਦਰ ਮਾਸਟਰ ਦਾ ਮੁੰਡਾ ਤੇ ਆ ਬਾਪੂ ਮਹਿੰਦਰ ਦਾ ਮੁੰਡਾ, ਤੇ ਇਸ ਕਰਕੇ ਕਿਤੇ ਨਾ ਕਿਤੇ ਸਾਡੇ ਜਿਹੜੇ ਕਕਾਰ ਨੇ, ਸਾਡੇ ਜਿਹੜੀਆਂ ਆਪਸ ਆਦਤਾਂ ਨੇ, ਸੁਭਾਅ ਮਿਲਦੇ ਆ।
ਹਾਂ ਜੀ, ਹਾਂ
ਔਰ ਮੈਂ ਪਰਮਾਤਮਾ ਅੱਗੇ ਦੁਆ ਕਰਾਂਗਾ ਕਿ ਮੇਰੇ ਮੁੱਖ ਮੰਤਰੀ, ਮੇਰੇ ਪਾਰਟੀ ਦੇ ਸੁਪਰੀਮੋ ਤੇ ਸਾਰਿਆਂ ਦੀ ਲੰਬੀ ਉਮਰ ਹੋਏ, ਇਸੇ ਤਰ੍ਹਾਂ ਪੰਜਾਬ ਦੀ ਸੇਵਾ ਕਰਦੇ ਹਨ ਤੇ ਰੰਗਲਾ ਪੰਜਾਬ ਜਲਦੀ ਬਣੇ।
ਜੀ ਜੀ। ਤੁਹਾਡੀ ਇੱਕ ਬਹੁਤ ਖਾਸ ਗੱਲ ਹੈ ਇਹ ਵੀ ਤੁਸੀਂ ਸਾਨੂੰ ਕਿੰਨਾ ਪਿਆਰ ਦਿੰਦੇ ਹੋ, ਹਨਾ, ਬਹੁਤ ਟਾਈਮ ਤੋਂ ਛੋਟੇ ਵੀਰ ਛੋਟੇ ਭਾਈ ਕਹਿ ਕੇ ਬੁਲਾਉਂਦੇ ਹੋ, ਬਟ ਇਹ ਤੁਸੀਂ ਮਾਨ ਸਾਹਿਬ ਲਈ ਵੀ ਛੋਟੇ ਭਾਈ ਵਰਤਦੇ ਹੋ ਨਾ, ਉਹਨਾਂ ਨੂੰ ਕਿਵੇਂ ਲੱਗਦਾ ਇਹ ਵਰਡ, ਮਤਲਬ ਸੁਣ ਕੇ ਖੁਸ਼ ਹੋ ਜਾਂਦੇ ਹੋਣਗੇ?
ਦੇਖੋ, ਦੋ ਚੀਜ਼ਾਂ ਹੈ, ਬੌਸ is always right, ਮੁੱਖ ਮੰਤਰੀ ਅਲੱਗ ਚੀਜ਼ ਹੈ, ਲੇਕਿਨ ਉਸ ਛੋਟੇ ਭਰਾ ਨੂੰ ਮੈਂ ਬਹੁਤ ਨੇੜਿਓਂ ਦੇਖਿਆ ਜਦੋਂ ਕਲਾਕਾਰ ਆਰਟਿਸਟ ਸੀਗਾ ਉਹ।
ਹਾਂ ਹਾਂ ਹਾਂ, ਆਹਾ ਜੀ
ਮੈਂ ਕਈ ਪ੍ਰੋਗਰਾਮਾਂ 'ਚ ਵੀ ਜਾਂਦਾ ਰਿਹਾ। ਮੈਨੂੰ ਅੱਜ ਉਹੀ ਭਗਵੰਤ ਮਾਨ ਉਹੀ ਬੱਚੇ ਦੇ ਰੂਪ 'ਚ ਨਜ਼ਰ ਆਉਂਦਾ, ਕਿਉਂਕਿ ਉਸ ਛੋਟੇ ਭਰਾ ਨੂੰ ਮੈਂ ਹੱਸਦਿਆਂ, ਖੇਡਦਿਆਂ, ਨੱਚਦਿਆਂ, ਗਾਉਂਦਿਆਂ ਦੇਖਿਆ।
ਜੀ ਹਾਂ ਜੀ
ਔਰ ਸਟੇਜਾਂ ਦੀ ਪਰਫਾਰਮੈਂਸ, ਜਿਵੇਂ ਮੈਂ ਕਾਲਜ ਟਾਈਮ ਦੇ ਵਿੱਚ ਗੁਰਦਾਸ ਮਾਨ ਜੀ ਕੋਲ ਪੜ੍ਹਿਆ, ਸੇਮ ਹੀ ਮੈਂ ਆਪਣੇ ਭਗਵੰਤ ਮਾਨ ਜੀ ਦੀਆਂ ਆਦਤਾਂ ਵੀ ਦੇਖੀਆਂ ਹੋਈਆਂ।
ਹਾਂ, ਅੱਛਾ
ਬੜਾ ਅੱਛਾ ਲੱਗਦਾ। ਮੈਂ ਹਮੇਸ਼ਾ ਸਟੇਜ ਤੋਂ ਛੋਟਾ ਭਰਾ ਹੀ ਕਹਿਣਾ।
ਜੀ। ਤੁਸੀਂ ਕਿੰਨਾ ਟਾਈਮ ਤੋਂ ਜਾਣਦੇ ਹੋ ਮਾਨ ਸਾਹਿਬ ਨੂੰ?
ਮੈਂ ਛੋਟੇ ਵੀਰ ਬਹੁਤ ਬਚਪਨ ਤੋਂ ਹੀ ਜਾਣਦਾ, ਮਤਲਬ ਜਦੋਂ ਮੈਂ ਆਪਣੀ ਜਵਾਨੀ 'ਚ ਪੈਰ ਧਰਿਆ, ਉਸ ਤੋਂ ਲੈ ਕੇ ਮੈਂ ਜਿੱਥੇ ਗੁਰਦਾਸ ਮਾਨ ਦਾ ਫੈਨ ਹੋਇਆ, ਉੱਥੇ ਭਗਵੰਤ ਮਾਨ ਦਾ ਵੀ ਫੈਨ ਹੋਇਆ।
ਅੱਛਾ ਜੀ। ਹਾਂ, ਆਹਾ
ਹੁਣ ਤਾਂ ਮੈਂ ਕਹਿੰਦਾ ਮੈਨੂੰ ਟੇਬਲ ਫੈਨ ਬਣਾ ਕੇ ਰੱਖਤਾ ਆਪਣੇ ਭਗਵੰਤ ਮਾਨ ਨੇ। ਯਾਰ ਇੰਨਾ ਕੰਮ, ਤੁਸੀਂ ਮੈਨੂੰ ਕਹਿੰਦੇ ਹੋ 62 ਸਾਲ ਦੀ, 60 62 ਸਾਲ ਦੀ ਉਮਰ 'ਚ ਵੀ ਇੰਨਾ ਦੌੜ ਭੱਜ ਕਰਦੇ ਹੋ, ਕਦੀ ਮੇਰੇ ਮੁੱਖ ਮੰਤਰੀ ਨੂੰ ਜਾ ਕੇ ਦੇਖਿਓ, ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀਆਂ ਮੀਟਿੰਗਾਂ, ਕਿੰਨੀਆਂ ਨਵੀਆਂ ਅਨਾਉਂਸਮੈਂਟ, ਕਿੰਨੀਆਂ ਪੰਜਾਬ ਲਈ ਅਚੀਵਮੈਂਟਸ।
ਹਾਂ ਹਾਂ ਜੀ
ਅੱਜ ਕਦੀ 60 ਸਾਲਾਂ 'ਚ ਪਹਿਲਾਂ ਸੋਚਿਆ ਸੀ?
ਹੂੰ
ਅੱਗੇ ਮੁੱਖ ਮੰਤਰੀ ਨੂੰ ਮਿਲਣ ਲਈ 5 ਸਾਲ ਲੱਗਦੇ ਹੁੰਦੇ ਸੀਗੇ।
ਹੂੰ
ਮੈਂ ਫੋਨ ਤੇ ਪੁੱਛਣਾ, ਮਾਨ ਸਾਹਿਬ ਕਿੱਥੇ ਹੋ? ਤੇ ਉਹ ਕਹਿੰਦਾ ਬਾਈ ਆ ਜਾ।
ਹੂੰ ਆਹਾ
ਯਾਰ ਆਹ ਕਲਚਰ ਚੇਂਜ ਹੋ ਗਿਆ ਛੋਟੇ ਵੀਰ।
ਜੀ ਜੀ
ਜਨਤਾ ਹੁਣ ਉਹ ਤੁਹਾਡੇ ਲੋਕ ਦਿਖਾਵਿਆਂ 'ਚ ਵਿਸ਼ਵਾਸ ਨਹੀਂ ਕਰਦੀ।
ਜੀ ਹਾਂ
ਈਜ਼ੀਲੀ ਅਵੇਲੇਬਲ, ਪਿਆਰ ਕਰਨ ਵਾਲਾ ਮੁੱਖ ਮੰਤਰੀ, ਦੂਰ ਅੰਦੇਸ਼ੀ। ਆ ਜਿਹੜੇ ਵੱਡੇ ਵੱਡੇ ਫਰਾਕਾਂ ਪਾ ਕੇ ਉੱਥੇ ਨਾਅਰੇਬਾਜ਼ੀ ਕਰਦੇ ਹੁੰਦੇ ਸੀ, ਵਾਹਣੇ ਪਾਤਾ ਨਾ ਅਗਲੇ ਨੇ।
ਹੂੰ ਜੀ
ਜੈ ਜਵਾਨ ਜੈ ਕਿਸਾਨ।
ਜੀ। ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਆ ਮਾਨ ਸਾਹਿਬ?
ਰੰਧਾਵਾ ਸਾਹਿਬ। ਮੈਨੂੰ ਯਾਰ ਮੇਰਾ ਬੌਸ is always right, ਮੈਨੂੰ ਭਾਵੇਂ ਕੋਈ ਜੀਤ ਕਹਿ ਕੇ ਬੁਲਾ ਲੇ, ਲੇਕਿਨ ਦੇਖੋ ਮਾਣ ਸਤਿਕਾਰ ਦੇਣਾ, ਰੰਧਾਵਾ ਸਾਹਿਬ ਕੀ ਹਾਲ ਹੈ।
ਆਹਾ ਜੀ
ਪਰਸੋਂ ਅਸੀਂ ਗਏ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਆਉਣਾ ਸੀਗਾ, ਏਅਰਪੋਰਟ ਮੈਂ ਰਿਸੀਵ ਕਰਨ ਗਿਆ ਤੇ ਮਾਨ ਸਾਹਿਬ ਵੀ ਨਾਲ ਸੀਗੇ।
ਹੂੰ ਅੱਛਾ ਜੀ।
ਤੇ ਉਦੋਂ ਵੀ ਮਾਨ ਸਾਹਿਬ ਨਾਲ ਇਹ ਗੱਲ ਹੋਈ, ਮੈਂ ਹੱਸਦਾ ਸੀਗਾ।
ਹਾਂ
ਮੈਂ ਕਿਹਾ ਜੀ ਅਰਵਿੰਦ ਜੀ ਨੂੰ, ਮੈਂ ਕਿਹਾ ਅਰਵਿੰਦ ਜੀ welcome ਇਨ ਡੇਰਾ ਬੱਸੀ।
ਹਾਂ
ਤੇ ਮੇਰੇ ਮੁੱਖ ਮੰਤਰੀ ਸਾਹਿਬ ਕਹਿਣ, ਰੰਧਾਵਾ ਸਾਹਿਬ ਜ਼ਿਲ੍ਹਾ ਮੋਹਾਲੀ ਹੈ।
ਹਾਂ,
ਮੈਂ ਕਿਹਾ ਕਰਾਂ ਨਹੀਂ ਜੀ ਮਾਨ ਸਾਹਿਬ, ਹਲਕੇ 'ਚ ਮੇਰੇ ਏਅਰਪੋਰਟ ਹੈ, ਹਲਕਾ ਡੇਰਾਬੱਸੀ ਕਰਕੇ ਸਵਾਗਤ ਕਰਦਾ ਗਈ ਹੈ।
ਬਿਲਕੁਲ 100% ਇਹ ਸਾਡੇ ਪਿੰਡ ਦੀ ਬਹੁਤ ਜ਼ਮੀਨ ਗਈ ਆ, ਅਸੀਂ ਬਹੁਤ ਕੁਰਬਾਨੀ ਦਿੱਤੀ ਹੈ ਸਾਡੇ ਪਿੰਡ ਨੇ।
ਤੇ ਦੇਖੋ ਮੇਰੇ ਮੁੱਖ ਮੰਤਰੀ ਨੇ ਹੱਸ ਕੇ ਕਹਿੰਦਾ ਜੀ ਜ਼ਿਲ੍ਹਾ ਮੋਹਾਲੀ।
ਹਾਂ। ਆਹਾ।
ਦੇਖੋ ਇਹ ਹੈ ਲੰਬੀ ਸੋਚ।
ਜੀ
ਉਹ ਗਰਾਰੀ ਨਹੀਂ ਫਸਾਉਂਦੇ ਸਾਡੇ ਸੀਐਮ ਸਾਹਿਬ, ਉਹ ਕੰਮ ਕਰਨ ਵਾਲੇ ਐਮਐਲਏ ਨੂੰ, ਕੰਮ ਕਰਨ ਵਾਲੇ ਵਰਕਰ ਨੂੰ ਔਰ ਕੰਮ ਕਰਨ ਵਾਲੇ ਅਫਸਰ ਨੂੰ ਛਾਤੀ ਨਾਲ ਲਾ ਕੇ ਚੱਲਦੇ ਆ।
ਜੀ। ਹਾਂ ਹਾਂ। ਜੀ, ਮੈਂ ਹੁਣ ਇਸੇ ਵੱਲ ਆਉਣ ਲੱਗਿਆ ਸੀਗਾ ਕਿ ਤੁਹਾਨੂੰ ਰੱਬ ਵੱਲੋਂ ਵੀ ਇਹ ਮਤਲਬ ਦਾਤ ਬਖਸ਼ੀ ਗਈ ਆ ਕਿ ਤੁਸੀਂ ਗੇਟਵੇ ਆਫ ਪੰਜਾਬ ਡੇਰਾਬੱਸੀ ਦੀ ਹਲਕੇ ਦਾ ਤੁਸੀਂ ਮਤਲਬ ਐਮਐਲਏ ਸਾਹਿਬ ਬਣੇ ਹੋ, ਤੇ ਮੈਨੂੰ ਲੱਗਦਾ ਕਿ ਤੁਸੀਂ ਤੁਹਾਡੀ ਬਹੁਤ ਛਾਤੀ ਚੌੜੀ ਹੁੰਦੀ ਹੋਊਗੀ ਜਦੋਂ ਮਤਲਬ ਕਿਤੇ ਬੈਠੇ ਹੋਣ ਦੇ ਹੋਵੋਗੇ ਸਾਰੇ ਜਣੇ।
ਛੋਟੇ ਵੀਰ, ਛਾਤੀ ਤਾਂ ਪਹਿਲਾਂ ਹੀ ਚੌੜੀ ਹੈ।
ਹਾਂ
ਹੈਂ, ਮੇਰੇ ਮਾਂ-ਬਾਪ ਨੇ ਜਦੋਂ ਮੈਨੂੰ ਜਨਮ ਦਿੱਤਾ ਸੀਗਾ, ਹੈਂ, ਉਸ ਦਿਨ ਤੋਂ ਛਾਤੀਆਂ ਚੌੜੀਆਂ।
ਹਾਂ।
ਮੈਂ ਰੰਧਾਵਾ ਖਾਨਦਾਨ ਦੇ ਵਿੱਚ ਇੱਥੇ ਜੰਮਿਆ ਪਲਿਆ ਔਰ ਆਪਣੇ ਪੰਜਾਬ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਇੰਨਾ ਪਿਆਰ ਕਰਦਾ।
ਜੀ।
ਲੋਕ ਮੈਨੂੰ ਇੱਥੇ ਪੋਲੀਟੀਕਲ ਨਹੀਂ ਲੱਗਦਾ ਕੁਝ ਵੀ, ਮੈਨੂੰ ਸਾਰਾ ਸਾਰਾ ਪਿੰਡ ਮਿੱਤਰਾਂ ਦਾ ਹੀ ਲੱਗਦਾ।
ਹਾਂ। ਆਹਾ।
ਰਾਜਨੀਤੀ ਵਾਲਾ ਉਹ ਯਾਰ ਸੁਹੇਲ ਹੈ ਹੀ ਨਹੀਂ।
ਜੀ।
ਮੈਂ ਕਹਿੰਦਾ ਸੱਚੇ ਪਾਤਸ਼ਾਹ ਯਾਰ ਸਮੱਤ ਬਖਸ਼ੀ, ਰਾਜਨੀਤੀ ਨਾ ਕਰਨੀ ਆਵੇ, ਬਸ ਪੰਜਾਬ ਦੀ ਸੇਵਾ ਕਰਨੀ ਆਵੇ, ਡੇਰਾਬੱਸੀ ਹਲਕੇ ਦੀ ਸੇਵਾ ਵਾਸਤੇ ਸਮਰਪਿਤ ਹਾਂ।
ਹੂੰ। ਜੀ ਜੀ। ਪੁਆਧ ਦੇ ਜਿਹੜੇ ਲੋਕ ਆ ਇਹਨਾਂ ਬਾਰੇ ਤੁਸੀਂ ਕੀ ਸਮਝਿਆ ਹੈ ਮਤਲਬ ਹੁਣ ਤੱਕ ਆਪਣੇ
ਵਾਹ ਵੀ ਵਾਹ, ਕਿਆ ਕਹਿਣੇ ਤੇ ਪੁਆਧ ਨੂੰ ਮੈਂ ਛੋੜ ਸਕੂੰ ਬਾਈ?
ਇਹਨਾਂ ਦੇ ਨੇਚਰ ਬਾਰੇ?
ਪੁਆਧ ਤਾਂ ਪੁਆਧ, ਦੇਖ ਮੇਰੀ ਛੋਟੇ ਵੀਰ ਬਾਤ ਸੁਣ ਲੈ।
ਜੀ, ਇਹਨਾਂ ਦੇ। ਹਾਂ ਹਾਂ
ਪੁਆਧ ਜਿਹੜਾ ਹਲਕਾ ਹੈ, ਪੁਆਧੀ ਹਲਕਾ, ਤੁਸੀਂ ਵਿਧਾਨ ਸਭਾ ਜਾ ਕੇ ਦੇਖਿਓ।
ਹਾਂ। ਜੀ।
ਮੈਂ ਹਮੇਸ਼ਾ ਇੱਕ ਗੱਲ ਆਪਣੀ ਪੁਆਧੀ 'ਚ ਵੀ ਕਹਿ ਕੇ ਆਉਣਾ।
ਕਿਆ ਬਾਤ।
ਮੈਂ ਸੋਚਦਾ ਕਿ ਉਹ ਵੱਡੇ ਵੱਡੇ ਅਫਸਰ ਬੈਠੇ ਹੋਣਗੇ, ਸ਼ਾਇਦ ਉਹ ਪੁਆਧੀ ਨਾ ਸਮਝਣ, ਤਾਂ ਕਰਕੇ ਫਿਰ ਮੈਨੂੰ ਪੰਜਾਬੀ ਬੋਲਣੀ ਪੈਂਦੀ।
ਹਾਂ
ਲੇਕਿਨ ਜਿਹੜੀ ਮਾਰੀ ਪੁਆਧ ਕੀ ਬੋਲੀ ਹੈ ਨਾ ਛੋਟੀ ਵੀਰ, ਕਿਆ ਨਜ਼ਾਰਾ ਇਸ ਮਾਂ।
ਹਾਂ। ਬੇਸ਼ੱਕ।
ਕਦੀ ਪੁਆਧ ਬੋਲ ਕੇ ਦੇਖੀਏ, ਸੁਣ ਕੇ ਦੇਖੀਏ, ਰੌਂਗਟੇ ਖੜੇ ਹੋ ਜਾ ਮਾਰਾ ਪੁਆਧ ਤੋਂ।
ਹਾਂ।
ਕਦੀ ਤੁਮਾਰੇ ਇਨ ਇਲਾਕੇ ਮਾ ਕੁੜੀਆਂ ਕੀ ਵਿਆਹ ਨਹੀਂ ਹੋਏ ਕਰਾਂ ਤੇ ਕਹੇ ਕਰਾਂ ਤੇ ਯਾਰ ਉਹ ਪਰਲੇ ਏਰੀਏ ਮਾ ਨਾ ਜਾਓ।
ਹੋਵਾਂਗੇ ਤੇ। ਹਾਂ।
ਅੱਜ ਤੋਂ ਮਿੰਨਤਾਂ ਕਰਦੇ ਫਿਰਨਾ, ਪੱਲਾ ਪਸਾਰਾ ਲੋਕ, ਪੱਲਾ ਪਸਾਰਾ।
ਹੁਣ ਇਹ ਨਹੀਂ ਕਰਦੇ ਜੀ। ਤੇ ਮੈਂ ਵਿਧਾਨ ਸਭਾ ਬਾਰੇ ਵੀ ਮਤਲਬ ਜਾਣਨਾ ਚਾਹੁੰਦਾ ਸੀਗਾ ਵੀ ਤੁਸੀਂ ਉੱਥੇ ਵੀ ਬਹੁਤ ਮਾਣ ਸਤਿਕਾਰ ਸਾਡੀ ਬੋਲੀ ਨੂੰ ਦਵਾਇਆ ਹੈ ਨਾ। ਤੇ ਇੱਕ ਤੁਹਾਡੇ ਬਾਰੇ ਹੋਰ ਖਾਸ ਗੱਲ ਆ ਕਿ ਤੁਸੀਂ ਬਹੁਤ ਹੱਕ ਨਾਲ ਲੈ ਆਉਂਦੇ ਹੋ ਕੁਝ ਚੀਜ਼ਾਂ ਹੈ ਨਾ, ਜਿਵੇਂ ਮੈਂ ਨੀਰਜ ਜੀ ਨਾਲ ਗੱਲਾਂ ਕਰ ਰਿਹਾ ਸੀਗਾ, ਤੇ ਇਹ ਕੰਫਰਟ ਕਿਵੇਂ ਮਤਲਬ ਤੁਹਾਡਾ?
ਤੇ ਛੋਟੇ ਵੀ ਟੇਢਾ ਜਿਹਾ ਸਵਾਲ ਪੁੱਛ ਲਿਆ ਤੁਸੀਂ ਮੈਨੂੰ।
ਹਾਂ
ਮੇਰੀ ਜਿਹੜੀ ਟੀਮ ਹੈ, ਮੁੱਖ ਮੰਤਰੀ ਸਾਹਿਬ ਤੇ ਸਪੀਕਰ ਸਾਹਿਬ ਤੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡਾ ਟੀਮ ਵਰਕ ਇੱਕ।
ਹਾਂ। ਜੀ।
ਅਸੀਂ ਜਦ ਇੱਕ ਦੂਜੇ ਦੇ ਅੱਖਾਂ 'ਚ ਅੱਖਾਂ ਪਾ ਕੇ ਦੇਖਦੇ ਹਾਂ, ਅਸੀਂ ਉਹਦੀ ਅੰਦਰੋਂ ਸਾਰੀ ਤਕਲੀਫ ਪੜ ਜਾਂਦੇ ਹਾਂ।
ਹੂੰ। ਜੀ।
ਔਰ ਮੇਰੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਹੈ, ਡੇਰਾਬੱਸੀ ਨੂੰ ਬਹੁਤ ਕੁਛ ਉਹਨਾਂ ਨੇ ਦਿੱਤਾ ਔਰ ਬਹੁਤ ਕੁਛ ਦੇਣਗੇ ਵੀ। ਔਰ ਗੇਟਵੇ ਆਫ ਪੰਜਾਬ ਡੇਰਾਬੱਸੀ ਸੀ, ਡੇਰਾਬੱਸੀ ਰਹੇਗਾ।
ਹੂੰ
ਆਉਣ ਵਾਲੇ 2 ਸਾਲਾਂ 'ਚ ਡਿਵੈਲਪਮੈਂਟ ਬਹੁਤ ਹੋਊਗੀ। ਦੇਖਿਓ ਛੋਟੇ ਵੀਰ, ਮੈਂ ਤਾਂ ਥਾਰੇ ਵਾਲਿਆਂ ਨੂੰ ਵੀ ਕਹਾਂ ਭਾਈ ਕਿਸੇ ਨੂੰ ਪਲਾਟ ਪਲੂਟ ਲੈਣਾ ਲੈ ਲਿਓ, ਬਾਅਦ ਮੈਂ ਮਿਲਣੇ ਕਿ ਨਹੀਂ ਹੋਇਆ।
ਹੂੰ। ਆਹ, ਕਿਆ ਬਾਤ ਹੈ ਜੀ, ਰਾਈਟ।
ਹਾਂ ਹਾਂਜੀ,
ਸੋ ਮੈਂ ਜਾਣਨਾ ਚਾਹੁੰਦਾ ਕਿ ਕਿੰਨੇ ਰੁਝੇਵੇਂ ਹੁੰਦੇ ਆ, ਤੁਸੀਂ ਖਾਸ ਪੋਸਟ 'ਤੇ ਬੈਠੇ ਹੋ, ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ। ਮੈਂ ਜਾਣਨਾ ਚਾਹੁੰਦਾ ਕਿ ਨਾਲ ਜੋ ਵਰਕਰ ਜੁੜਿਆ ਸੀਗਾ ਤੁਹਾਡੇ ਲਈ, ਜਿਨ੍ਹਾਂ ਨੇ ਮਿਹਨਤ ਕੀਤੀ ਸੀ, ਉਹਨਾਂ ਨਾਲ ਕਿੰਨੀ ਕੁ ਮਤਲਬ ਮੀਟਿੰਗਾਂ ਹੁੰਦੀਆਂ ਨੇ, ਕਿੰਨਾ ਕੁ ਰਾਬਤਾ ਰੱਖਦੇ ਹੋ, ਕਿੰਨਾ ਕੁ ਜੋੜ ਕੇ ਰੱਖਦੇ ਹੋ? ਕਿਉਂਕਿ ਵਰਕਰ ਜੋ ਹੈ ਉਹੀ ਅੱਗੇ ਲੈ ਕੇ ਜਾਂਦਾ ਆ, ਹਨਾ?
ਜਿਹੜੇ ਬੜੇ ਸਿੰਸੀਅਰਲੀ ਪਾਰਟੀ ਦੇ ਵਰਕਰ ਸਾਥੀ ਮੇਰੇ ਨਾਲ ਪਹਿਲੇ ਦਿਨ ਤੋਂ ਜੁੜੇ ਸੀ, ਅੱਜ ਵੀ ਐਂ ਜੁੜੇ ਹੋਏ ਨੇ।
ਜੁੜੇ ਆ।
ਇੱਕ ਹੀ ਵਰਕਰ ਉਹਨਾਂ ਚੋਂ ਕੋਈ ਸਲਿੱਪ ਨਹੀਂ ਹੋਇਆ। ਹਾਂ, ਕਿਤੇ ਨਾ ਕਿਤੇ ਜਿਹੜੇ ਕੁਝ ਸਵਾਰਥ ਵਾਸਤੇ ਲੋਕ ਆਉਂਦੇ ਨੇ, ਉਹ ਤੁਹਾਨੂੰ ਪਤਾ ਉਹ ਬਹੁਤੀ ਦੇਰ ਰਾਜਨੀਤੀ 'ਚ ਟਿਕ ਨਹੀਂ ਸਕਦੇ।
ਜੀ
ਜਿਹੜੇ ਨਿਸਵਾਰਥ ਹੋ ਕੇ ਆਉਂਦੇ ਨੇ, ਉਹ ਪਾਰਟੀ 'ਚ ਬਹੁਤ ਕੁਝ ਪਾਉਂਦੇ ਵੀ ਆ।
ਜੀ।
ਤੁਸੀਂ ਦੇਖੋ, ਪਾਰਟੀ ਨੇ ਕਿੱਡੇ ਵੱਡੇ ਅਹੁਦਿਆਂ ਦੇ ਨਾਲ ਵੀ ਵਰਕਰਾਂ ਨੂੰ ਨਵਾਜਿਆ ਔਰ ਜ਼ਿਲ੍ਹਾ ਪੱਧਰ ਦੇ ਅਹੁਦੇ ਦਿੱਤੇ ਗਏ, ਤੁਹਾਡੇ ਬਲਾਕ ਪੱਧਰ ਦੇ ਅਹੁਦੇ ਦਿੱਤੇ ਗਏ, ਸਬ ਡਿਵੀਜ਼ਨ ਲੈਵਲ ਦੇ ਅਹੁਦੇ ਦਿੱਤੇ ਗਏ, MLA ਦਾ ਜਿਹੜੇ ਸਰਾਊਂਡਿੰਗ ਜਿੰਨਾ ਏਰੀਆ ਸਾਡਾ, ਉਹਦੇ ਵਿੱਚ ਬਹੁਤ ਅਹੁਦੇ ਪਾਰਟੀ ਨੇ ਦਿੱਤੇ ਨੇ।
ਹਾਂ। ਹੂੰ। ਹਾਂ।
ਇਹ ਪਾਰਟੀ ਦੀ ਦੇਣ ਆ, ਪਾਰਟੀ ਸੁਪਰੀਮੋ ਆ।
ਜੀ। ਹਾਂ।
ਅਗਰ ਪਾਰਟੀ ਹੈ ਤਾਂ ਰੰਧਾਵਾ ਹੈ, ਪਾਰਟੀ ਨਹੀਂ ਹੈ ਤਾਂ ਰੰਧਾਵਾ ਵੀ ਨਹੀਂ ਹੈ।
ਰਾਈਟ। ਜੀ, ਜਿਹੜੇ ਸਵਾਰਥ ਲਈ ਆਉਂਦੇ ਆ ਰੰਧਾਵਾ ਸਾਹਿਬ, ਉਹਦੀ ਤਾਂ ਤੁਹਾਨੂੰ ਮਤਲਬ ਪਛਾਣ ਪਹਿਲਾਂ ਹੀ ਹੋ ਜਾਂਦੀ ਹੋਊਗੀ ਵੀ ਯਾਰ ਇਹ ਤਾਂ ਫਿਊਚਰ 'ਚ ਤੰਗ ਕਰ ਸਕਦਾ ਆ।
ਮੈਂ ਜੱਟ ਪੰਡਤ ਹਾਂ ਛੋਟੇ ਵੀਰ, ਮੈਂ ਮੱਥਾ ਪੜ੍ਹ ਜਾਂਦਾ ਤਕਰੀਬਨ, ਪਰ ਮੈਂ ਕਹਿੰਦਾ ਨਹੀਂ।
ਹਾਂ। ਆਹਾ। ਜੀ
ਮੈਂ ਦੇਖ ਲੈਂਦਾ, ਚਲੋ ਯਾਰ ਕਿੰਨਾ ਕੁ ਸਫ਼ਰ ਨਾਲ ਚੱਲਦਾ, ਚਲੋ, ਕਿਉਂਕਿ ਆਫਟਰ ਆਲ ਮੇਰੇ 'ਚ ਵੀ ਅਨੇਕਾਂ ਕਮੀਆਂ ਹੋ ਸਕਦੀਆਂ ਨੇ।
ਜੀ ਜੀ।
ਹੋ ਸਕਦਾ ਕਿਤੇ ਨਾ ਕਿਤੇ ਮੇਰੇ ਤੋਂ ਵੀ ਚੂਕ ਹੋਈ ਹੋਊਗੀ, ਸਹੀ ਮੈਂ ਕੋਈ ਪਛਾਣ ਨਾ ਕਰ ਪਾਇਆ ਹਾਂ, ਲੇਕਿਨ 30-35 ਸਾਲ ਦੇ ਰਾਜਨੀਤਿਕ ਤਜਰਬੇ ਨੇ ਔਰ ਤੁਹਾਡੇ ਮੇਲ ਨੇ ਜ਼ਿੰਦਗੀ 'ਚ ਬਹੁਤ ਕੁਝ ਸਿਖਾਇਆ, ਬਹੁਤ ਕੁਝ ਸਿਖਾਇਆ।
ਹੂੰ ਹੂੰ। ਰਾਈਟ। ਰੰਧਾਵਾ ਜੀ, ਮੈਂ ਤੁਹਾਡੇ ਤੋਂ ਇੱਕ ਇਹ ਵੀ ਜਾਣਨਾ ਚਾਹੁੰਦਾ ਕਿ ਜੋ ਲਾਲੜੂ, ਡੇਰਾਬੱਸੀ ਔਰ ਜ਼ੀਰਕਪੁਰ ਦਾ ਯੂਥ ਆ, ਇਹ ਹੁਣ ਵਕਤ ਮੈਨੂੰ ਲੱਗਦਾ ਉਹ ਵੀ ਆ ਗਿਆ ਕਿ ਇਹਨਾਂ ਲਈ ਵੀ ਕੁਝ ਕੀਤਾ ਜਾਵੇ ਕਿ ਇਹਨਾਂ ਨੂੰ ਰੁਜ਼ਗਾਰ ਲਈ। ਮੈਂ ਵੇਖਿਆ ਕਿ ਮੋਹਾਲੀ ਲਾਲੜੂ ਤੋਂ ਇੱਕ ਬੱਚਾ ਅਗਰ ਇੱਕ ਬਾਈਕ 'ਤੇ ਮੋਹਾਲੀ ਜਾ ਰਿਹਾ ਆ, ਉਹਦਾ ਪੈਟਰੋਲ 'ਤੇ ਬਹੁਤ ਖਰਚਾ ਹੁੰਦਾ ਆ, ਅਤੇ ਇੱਥੇ ਰੁਜ਼ਗਾਰ ਦਾ ਕੁਛ ਮਤਲਬ ਮਾਸ਼ਾਅੱਲਾ ਪਹਿਲੇ ਬਹੁਤ ਆ, ਬਟ ਇਹਨੂੰ ਵਧਾ ਕੇ ਡਬਲ ਕੀਤਾ ਜਾਵੇ। ਜਿਵੇਂ ਤੁਸੀਂ ਆਪ ਹੀ ਕਿਹਾ ਸੀਗਾ ਕਿ ਹੁਣ ਪਲਾਟ ਜਿਹਨੇ ਲੈਣਾ ਲੈ ਲਓ, ਫਿਰ ਮਹਿੰਗੇ ਹੋ ਜਾਣਗੇ, ਬਟ ਕੁਛ ਚੀਜ਼ਾਂ ਇੱਦਾਂ ਦੀਆਂ ਨੇ ਜੋ ਡੇਰਾਬੱਸੀ, ਲਾਲੜੂ, ਜ਼ੀਰਕਪੁਰ ਦੇ ਵਿੱਚ ਡਬਲ ਅਤੇ ਟ੍ਰਿਪਲ ਕੀਤੀਆਂ ਜਾਣ, ਮੈਨੂੰ ਲੱਗਦਾ ਕਿ।
ਮਾਸ਼ਾਅੱਲਾ, ਖੁਦਾ ਖੈਰ ਕਰੇ।
ਜੀ।
ਇਹ ਸਾਰੀਆਂ ਚੀਜ਼ਾਂ ਡੇਰਾਬੱਸੀ 'ਚ ਅਵੇਲੇਬਲ ਨੇ।
ਹਾਂ।
ਬਹੁਤ ਵੱਡੀ ਇੰਡਸਟਰੀ ਹੈ, ਬਹੁਤ ਵੱਡਾ ਹੱਬ ਹੈ।
ਜੀ।
ਔਰ ਤੁਸੀਂ ਦੇਖੋ ਡੇਰਾਬੱਸੀ 'ਚ ਕਿੰਨੀਆਂ ਨਵੀਆਂ ਚੀਜ਼ਾਂ ਆ ਗਈਆਂ, ਕਿੰਨੇ ਨਵੇਂ ਨਵੇਂ ਇੰਡਸਟਰੀਜ਼ ਆ ਗਈ, ਕਿੰਨੇ ਕਿੰਨੇ ਵਪਾਰ ਦੇ ਧੰਦੇ ਆ ਗਏ, ਵੱਡੇ ਵੱਡੇ ਮਾਲ ਬਣ ਗਏ।
ਹਾਂ।
ਜ਼ੀਰਕਪੁਰ ਜਿਹੜਾ ਪੱਥਰ ਦਾ ਸ਼ਹਿਰ ਬਣ ਕੇ ਰਹਿ ਗਿਆ, ਉੱਥੇ ਕਿਹੜੀ ਚੀਜ਼ ਨਹੀਂ ਹੈਗੀ।
ਹੂੰ
ਇੱਕ ਪਾਸੇ ਚੰਡੀਗੜ੍ਹ ਦਾ 17 ਸੈਕਟਰ ਲੈ ਲਓ, ਵੱਡੇ ਵੱਡੇ ਮਾਲ ਲੈ ਲਓ, ਇੱਕ ਪਾਸੇ ਮੇਰੇ ਬਾਕਰਪੁਰ ਡੇਰਾਬੱਸੀ ਹਲਕੇ ਦਾ ਸ਼ਹਿਰ ਜ਼ੀਰਕਪੁਰ ਲੈ ਲਓ, ਅੱਜ ਗੁੜਗਾਵਾਂ ਬਣ ਰਿਹਾ।
ਹੂੰ ਹੂੰ।
ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਨਗਰ ਨਿਗਮ ਬਣੇਗਾ, ਨਗਰ ਨਿਗਮ ਦੇ ਵਿੱਚ ਜ਼ੀਰਕਪੁਰ, ਡੇਰਾਬੱਸੀ ਤੇ ਲਾਲੜੂ ਹੋਣਗੇ, ਮੇਰੇ ਲਈ ਹੋਰ ਅੱਛਾ ਹੋਏਗਾ।
ਆਹਾ। ਜੀ
ਜਿੱਥੇ ਅੱਜ ਡੇਰਾ ਜ਼ੀਰਕਪੁਰ ਕਮੇਟੀ ਦੇ ਅੰਦਰ 30 ਮੁਲਾਜ਼ਮ ਕੰਮ ਕਰਦੇ ਨੇ, ਉੱਥੇ 300-350 EMPLOYEES ਦਾ ਫਲੀਟ ਮਿਲੇਗਾ ਔਰ ਕਾਰਪੋਰੇਸ਼ਨ ਦੇ ਵਿੱਚ ਵੱਡੇ ਵੱਡੇ ਅਫਸਰ ਆਉਣਗੇ ਔਰ ਇਹਨਾਂ ਦੇ ਕਰਕੇ ਸਾਡੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ।
ਜੀ।
ਇਸ ਤਰ੍ਹਾਂ ਡੇਰਾਬੱਸੀ ਬਹੁਤ ਤਰੱਕੀ ਕਰ ਰਿਹਾ, ਲਾਲੜੂ ਕਰ ਰਿਹਾ।
ਰਾਈਟ।
ਔਰ ਮੇਰੇ 93 ਦੇ 93 ਪਿੰਡਾਂ ਦੇ ਵਿੱਚ ਦੇਖੋ ਤੁਸੀਂ ਪੰਚਾਇਤਾਂ ਬਣੀਆਂ ਨੇ, ਲਗਭਗ 40 ਤੋਂ ਲੈ ਕੇ 42-45 ਸਾਲ ਦੀ ਉਮਰ ਦੇ ਵਿੱਚ 60% ਸਰਪੰਚ ਲੋਕਾਂ ਨੇ ਚੁਣੇ ਆ।
ਹਾਂ। ਜੀ।
ਇਹ ਹੈ ਡਿਵੈਲਪਮੈਂਟ, ਇਹ ਹੈ ਰਾਮਰਾਜ।
ਰਾਈਟ। ਰੰਧਾਵਾ ਸਾਹਿਬ, ਮੈਂ ਇੱਕ ਨਾ ਆਪਣੇ ਯੂਥ, ਮੈਂ ਜਿਵੇਂ ਹੈ ਨਾ, ਮੈਂ ਆਪਣੀ ਉਮਰ ਦੇ ਜੋ ਬੱਚੇ ਆ ਉਹਨਾਂ ਦੇ ਦਿਲ ਤੋਂ ਇੱਕ ਸਵਾਲ ਲੈ ਕੇ ਆਇਆ ਨਾ। ਬਹੁਤ ਸਾਰੇ ਬੱਚੇ ਇੱਦਾਂ ਦੇ ਆ ਜੋ ਰਾਜਨੀਤੀ ਦੇ ਵਿੱਚ ਐਂਟਰ ਕਰਨਾ ਚਾਹੁੰਦੇ ਆ, ਹੈ ਨਾ। ਪਹਿਲਾਂ ਖਾਸ ਤੌਰ 'ਤੇ ਗੱਲ ਕਹੀ ਜਾਂਦੀ ਸੀਗੀ ਵੀ ਜਿਹੜੀ ਰਾਜਨੀਤੀ ਵਾਲੀ ਖੇਡ ਆ ਇਹ ਬਜ਼ੁਰਗਾਂ ਦੀ ਖੇਡ ਆ ਜਾਂ ਇਹ ਬਹੁਤ ਗੰਦੀ ਖੇਡ ਆ। ਤਾਂ ਤੁਸੀਂ ਆਪਣੇ ਬੱਚਿਆਂ ਲਈ ਇਹਨੂੰ ਸਾਫ਼ ਕਰਨ ਦੀ ਸੋਚਿਆ ਕਦੇ, ਮਤਲਬ ਨਾਲ ਕਦੇ ਮਾਨ ਸਾਹਿਬ ਨਾਲ ਬੈਠ ਕੇ ਵੀ ਸਲਾਹ ਕੀਤੀ ਹੋਵੇ ਵੀ ਯਾਰ ਅਗਰ 2032 ਦੇ ਵਿੱਚ ਯੂਥ ਨੇ ਰਾਜਨੀਤੀ ਦੇ ਵਿੱਚ ਆਉਣਾ ਆ ਤੇ ਉਹਨਾਂ ਨੂੰ ਇਹ ਵਰਡ ਨਾ ਸੁਣਨੇ ਪੈਣ ਜਾਂ ਕਹਿਣੇ ਪੈਣ ਵੀ ਯਾਰ ਇਹ ਤਾਂ ਬੜੀ ਗੰਦੀ ਖੇਡ ਆ?
27 ਕੇ 32?
27 ਤੇ 32 ਆ, ਮਤਲਬ ਫੋਰ ਐਗਜ਼ਾਮਪਲ 27, 32 ਜਾਂ ਅੱਗੇ 37 ਦੇ ਵਿੱਚ।
ਦੇਖੋ ਛੋਟੇ ਵੀਰ, ਗੱਲ ਇਹ ਹੈ, ਅਸੀਂ ਤਾਂ ਹੁਣ 60 62 ਸਾਲ ਦੇ ਹੋ ਗਏ ਤੇ ਪਾਰਟੀ ਸੁਪਰੀਮੋ ਜੋ ਫੈਸਲਾ ਕਰਨਗੇ ਸਿਰ ਮੱਥੇ ਹੈ, ਲੇਕਿਨ ਮੈਂ ਜ਼ਰੂਰ ਚਾਹਾਂਗਾ ਕਿ ਹੁਣ ਆਉਣ ਵਾਲਾ ਜਿਹੜਾ ਟਾਈਮ ਅੱਗੇ ਉਹ ਨੌਜਵਾਨਾਂ ਦਾ, ਯੂਥ ਦਾ ਹੋਣਾ ਚਾਹੀਦਾ, ਕਿਉਂਕਿ ਨਵੀਂ ਜੋਸ਼, ਨਵਾਂ ਹੋਸ਼, ਜਦੋਂ ਨੌਜਵਾਨ ਬੱਚੇ ਫੀਲਡ 'ਚ ਆਉਣਗੇ, ਮਾਈਂਡ ਸੈਟ ਹੋਇਆ ਹੁੰਦਾ।
ਹਾਂ ਹਾਂ ਜੀ, ਹਾਂ, ਰਾਈਟ, ਜੀ, ਹਾਂ,
ਅੱਜ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ?
ਹੂੰ,
ਪੰਜਾਬ ਦੇ ਨੌਜਵਾਨ ਪੰਜਾਬ ਛੱਡ ਛੱਡ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ ਜਾ ਰਹੇ ਆ।
ਜੀ ਜੀ ਜੀ,
ਉਹ ਸਾਡੇ ਲਈ, ਪੰਜਾਬ ਲਈ ਬਹੁਤ ਵੱਡਾ ਚੈਲੰਜ ਹੈ। ਔਰ ਦੂਜੀ ਖੁਸ਼ੀ ਦੀ ਗੱਲ ਇਹ ਹੈ, ਜਿੱਦਣ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲ ਹੋਏ ਸਾਡੀ ਬਣੀ ਹੈ, ਛੋਟੇ ਵੀਰ, ਲੱਖਾਂ ਲੋਕ ਜਿਹੜੇ ਨੇ ਬਾਹਰੋਂ ਵਾਪਸ ਆ, ਲੱਖਾਂ ਲੋਕ ਵਾਪਸ ਆ ਰਹੇ ਆ।
ਹੂੰ ਹੂੰ, ਜੀ,
ਔਰ ਤੁਸੀਂ ਦੇਖੋ 57,500 ਨੌਕਰੀ 3 ਸਾਲਾਂ 'ਚ ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੋਟੇ ਭਰਾ ਨੇ ਦਿੱਤੀ ਹੈ।
ਹੂੰ
ਅੱਜ ਤੱਕ ਪਿਛਲੇ 35 ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਿਓ। ਮੈਂ ਇਹਨਾਂ ਕਹਿਣਾ, ਇਹਨਾਂ ਸੌਰੀ ਦਿਆਂ ਨੇ ਦਿੱਤਾ ਕੀ ਹੈ ਪੰਜਾਬ ਨੂੰ?
ਹੂੰ
ਵੇਚਤਾ ਪੰਜਾਬ, ਬਰਬਾਦ ਕਰਤਾ।
ਹੂੰ,
ਚਿੱਟਾ ਦੇਣ ਇਹਨਾਂ ਦੀ ਹੈ, ਕਾਲਾ ਦੇਣ ਇਹਨਾਂ ਦੀ ਹੈ।
ਜੀ,
ਪੰਜਾਬ ਦੇ ਯੂਥ ਨੂੰ ਜਿਨ੍ਹਾਂ ਦੇ ਹੱਥ 'ਚ ਕਿਤਾਬਾਂ, ਕਲਮ, ਪੈਨ ਹੋਣੇ ਚਾਹੀਦੇ ਸੀਗੇ, ਇਹਨਾਂ ਨੇ ਉਹਨਾਂ ਦੇ ਹੱਥ ਸਰਿੰਜਾਂ ਫੜਾ ਕੇ ਰੱਖ ਦਿੱਤਾ।
ਹੂੰ
ਵੱਡੇ ਵੱਡੇ ਲੀਡਰ ਜਿਹੜੇ ਅੱਜ ਗੱਲਾਂ ਕਰਦੇ ਨੇ, ਓਪਨਲੀ ਡਿਬੇਟ ਕਰਕੇ ਦੇਖ ਲੈਣ, ਬੈਠਣ ਕਿਸੇ ਟੇਬਲ ਤੇ, ਕਿਸੇ ਗੱਲ ਦਾ ਜਵਾਬ ਹੀ ਨਹੀਂ ਆਉਣਾ। ਅੱਜ ਪੰਜਾਬ ਦਾ ਮਾਣ, ਮਾਣ ਵਾਲੀ ਗੱਲ ਹੈ, ਭਗਵੰਤ ਮਾਨ ਨੇ ਬੜੀਆਂ ਨਵੀਆਂ ਪਿਰਤਾਂ ਪਾਈਆਂ। ਔਰ ਮੈਂ ਨੌਜਵਾਨ ਬੱਚਿਆਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਨੌਜਵਾਨ ਬੱਚਿਆਂ ਦੀ ਰਾਜਨੀਤੀ ਹੈ। ਆਉਣ ਵਾਲੇ ਸਮੇਂ 'ਚ ਆਓ ਸਾਰੇ ਰਲ ਮਿਲ ਕੇ ਪੰਜਾਬ ਦੇ ਯੂਥ ਨੂੰ ਨੌਕਰੀਆਂ ਵਾਲੇ ਪਾਸੇ, ਡਿਵੈਲਪਮੈਂਟ ਵਾਲੇ ਪਾਸੇ, ਔਰ ਪੰਜਾਬ ਦੇ ਵਿੱਚ ਦੇਖੋ ਰੁਜ਼ਗਾਰ ਵਾਲੇ ਪਾਸੇ।
ਹੂੰ
ਮੇਰੇ ਹਲਕੇ ਦੀਆਂ 2 ਕੁੜੀਆਂ ਜੱਜ ਬਣੀਆਂ, ਲੈਫਟੀਨੈਂਟ ਭਰਤੀ ਹੋਈਆਂ, ਸੈਂਕੜਿਆਂ ਨੌਕਰੀਆਂ, ਹਰ ਇੱਕ ਸਕੂਲ ਦੇ ਵਿੱਚ ਨਵੇਂ ਟੀਚਰ, ਕਿਸੇ 2, ਕਿਸੇ 4, ਕਿਸੇ 10 ਦਾ ਟੀਚਰ ਆ। ਤੁਸੀਂ ਆਪਣੇ ਛਾਤੀ ਜਾ ਕੇ ਦੇਖ ਲਿਓ, ਪੁਰਾਣੇ 2 ਤੇ ਨਵੇਂ 8। ਤੁਸੀਂ ਨਗਲਾ ਸਕੂਲ ਜਾ ਕੇ ਦੇਖਿਓ, ਟੋਟਲੀ ਨਵਾਂ ਸਕੂਲ, ਏਸੀ ਹੈ, ਵਾਈਫਾਈ, ਇੰਟਰਨੈਟ, ਲੈਪਟਾਪ ਤੇ ਬੱਚੇ ਪੜ੍ਹ ਰਹੇ ਨੇ। ਤੁਸੀਂ ਡੇਰਾਬੱਸੀ ਦਾ ਸਕੂਲ ਆਫ ਐਮੀਨੈਂਸ ਦੇਖੋ, ਤੁਸੀਂ ਜਾ ਕੇ ਲਾੜੂ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆ ਉਹਨੂੰ ਦੇਖੋ, ਆ ਤੁਸੀਂ ਉਹਦੇ ਬਾਅਦ ਹੰਡੇਸਰੇ ਜਾ ਕੇ ਦੇਖੋ, ਅੱਜ ਪਤਾ ਨਹੀਂ ਲੱਗਦਾ ਸਕੂਲ ਉਹ ਸਰਕਾਰੀ ਨੇ ਕਿ ਪ੍ਰਾਈਵੇਟ ਨੇ। ਆਹ ਹਾਲਾਤ ਪੰਜਾਬ ਦੇ ਸਿੱਖਿਆ ਕ੍ਰਾਂਤੀ ਦੇ ਅੰਦਰ 20 ਤੋਂ 25 ਲੱਖ, 20 ਤੋਂ 25 ਕਰੋੜ ਰੁਪਈਆ ਮਾਨ ਸਾਹਿਬ ਨੇ ਮੇਰੇ ਹਲਕੇ ਸਕੂਲਾਂ ਤੇ, ਔਰ ਮੇਰੇ ਸਿੱਖਿਆ ਮੰਤਰੀ ਸਾਡੇ ਜਰਨੈਲ ਹਰਜੋਤ ਬੈਂਸ ਨੇ ਯੋਗ ਜਿਹੜੀ ਸਿੱਖਿਆ ਨੀਤੀ ਲੈ ਕੇ ਉਹਦੇ ਕਰਕੇ।
ਹੂੰ
ਇਹਨਾਂ ਕੋਲ ਤਾਂ ਮੰਤਰੀ ਕਿਹੜੇ ਹੁੰਦੇ ਸੀਗੇ, ਆਹ ਤੋਤਾ ਸਿੰਘ ਜੀ ਜਾਂ ਫਲਾਣਾ ਸਿੰਘ ਜੀ। ਦੇਖੋ ਗੱਲਾਂ ਦੋ ਚੀਜ਼ਾਂ ਨੇ। ਮੈਂ ਕਿਸੇ ਵੀ ਪੁਰਾਣੇ ਸਤਿਕਾਰਯੋਗ ਸਾਥੀ ਦੀ ਬੁਰਾਈ ਨਹੀਂ ਤੁਹਾਡੇ ਚੈਨਲ ਤੋਂ ਕਰਦਾ, ਲੇਕਿਨ ਮੈਂ ਜ਼ਰੂਰ ਕਹਾਂਗਾ ਕਿ ਹਰ ਇੱਕ ਕੈਪੇਬਲ ਬੰਦੇ ਨੂੰ ਉਹਦਾ ਸਟੇਟਸ ਦੇ ਕੇ ਉਹਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ।
ਜੀ
ਅੱਜ ਹਰਜੋਤ ਸਿੰਘ ਬੈਂਸ ਨੂੰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਿੱਖਿਆ ਮੰਤਰੀ ਬਣਾਇਆ, ਉਹਦੇ ਰਿਜ਼ਲਟ ਕੀ ਨੇ ਕਿ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਨੰਬਰ 1 ਤੇ ਹੈ।
ਜੀ। ਰੰਧਾਵਾ ਸਾਹਿਬ, ਤੁਹਾਡੇ ਕੋਲ ਹੁਣ ਇੱਕ ਕੁਛ ਇੱਦਾਂ ਦੇ ਸਵਾਲ ਆਉਣਗੇ ਜਿਨ੍ਹਾਂ ਦਾ ਬਹੁਤ ਫਾਸਟ ਫਾਸਟ ਜਵਾਬ ਦੇਣਾ ਹੈ, ਰੈਪਿਡ ਫਾਇਰ ਜਿਹਨੂੰ ਕਹਿੰਦੇ ਆਪਾਂ। ਤੇ ਮੈਂ ਪੁੱਛਣ ਸਟਾਰਟ ਕਰਾਂ ਜੀ, ਤੁਹਾਡੀ ਇਜਾਜ਼ਤ ਹੈ ਜੀ?
ਮੈਨੂੰ ਨਾ ਰੈਪਿਡ ਦਾ ਪਤਾ, ਨਾ ਮੈਨੂੰ ਫਾਇਰ ਦਾ ਪਤਾ, ਦੇਸੀ ਜੱਟ ਆ, ਮੈਂ ਤਾਂ ਦੇਸੀ ਗੱਲ ਕਰਦਾ।
ਆਹ ਜੀ ਜੀ, ਕਿਆ ਬਾਤ ਹੈ। ਪਹਿਲਾ ਸਵਾਲ ਹੈ ਕਿ MLA ਬਣਨ ਤੋਂ ਬਾਅਦ ਕੀ ਚੇਂਜ ਆਇਆ ਜ਼ਿੰਦਗੀ ਦੇ ਵਿੱਚ?
ਨੋ ਚੇਂਜ।
ਜੀ।
ਹੁਣ ਤੱਕ ਦੇ ਸਫ਼ਰ ਵਿੱਚ ਅਜਿਹਾ ਕੰਮ ਤੁਹਾਡੇ ਵੱਲੋਂ ਹਲਕਾ ਡੇਰਾਬੱਸੀ ਲਈ ਕੀਤਾ ਗਿਆ ਹੋਵੇ ਜਿਹਦੇ ਤੁਹਾਨੂੰ ਬਹੁਤ ਪ੍ਰਾਊਡ ਆ?
ਮੈਂ ਸਾਰੇ ਡੇਰਾਬੱਸੀ ਹਲਕੇ ਦੇ ਜਿੰਨੇ ਵੀ ਕੰਮ ਕੀਤੇ ਨੇ, ਮੈਂ ਕਿੰਨੇ ਗਿਣਾਵਾਂ, ਸੈਂਕੜਿਆਂ ਕੰਮ ਕੀਤੇ ਨੇ, ਸਾਰਿਆਂ ਦਾ ਮਾਣ ਹੈ।
ਜੀ, 2022 ਦੇ ਵਿੱਚ ਕੁਲਜੀਤ ਰੰਧਾਵਾ ਸਾਹਿਬ ਨੂੰ ਬਹੁਤ ਪਿਆਰ ਦਿੱਤਾ ਸੀਗਾ ਸਾਰੀ ਜਨਤਾ ਨੇ, ਸਾਰੇ ਹਲਕੇ ਦੇ ਪਰਿਵਾਰ ਨੇ, ਹੈ ਨਾ? ਤੇ ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਦਾ ਪਿਆਰ ਦਾ ਜਿਹੜਾ ਮੁੱਲ ਆ ਹੌਲੀ ਹੌਲੀ ਮੋੜ ਰਹੇ ਹੋ?
ਉਸ 75,000 ਵੋਟ ਦਾ ਪੂਰਾ ਮੁੱਲ ਮੋੜੂੰਗਾ।
ਕਿਆ ਬਾਤ ਹੈ। ਬਦਲਣ ਦੀ ਜੋ ਬਦਲਾਅ ਦੀ ਸਰਕਾਰ 2022 ਦੇ ਵਿੱਚ ਆਈ ਸੀਗੀ, ਤੁਹਾਨੂੰ ਕੀ ਲੱਗਦਾ ਕਿ ਉਹਦੀ ਮਤਲਬ ਸ਼ੁਰੂਆਤ ਹੋ ਗਈ ਆ ਕਿ
ਬਦਲ ਰਿਹਾ ਪੰਜਾਬ, ਬਦਲ ਰਿਹਾ ਪੰਜਾਬ।
ਜੀ, ਪਿੰਡ ਬਾਕਰਪੁਰ ਦੇ ਵਿੱਚ ਅਸੀਂ ਇਸ ਵਕਤ ਬੈਠੇ ਹਾਂ ਤੇ ਇਸ ਪਿੰਡ ਨਾਲ ਸਭ ਤੋਂ ਖੂਬਸੂਰਤ ਯਾਦ ਕਿਹੜੀ ਆ ਤੁਹਾਡੇ ਨਾਲ ਜਿਹੜੀ ਜੁੜੀ ਹੋਈ ਆ?
ਇਸ ਧਰਤੀ ਤੇ ਇਸ ਘਰ ਦੇ ਵਿੱਚ ਮੇਰਾ ਜਨਮ ਹੋਇਆ।
ਕਿਆ ਬਾਤ ਹੈ। ਡੇਰਾਬੱਸੀ ਹਲਕੇ ਦੀ ਸਭ ਤੋਂ ਸੋਹਣੀ ਗੱਲ ਕਿਹੜੀ ਲੱਗਦੀ ਹੈ ਤੁਹਾਨੂੰ ਪੂਰੇ ਹਲਕੇ ਦੀ?
ਮੇਰੀ ਮਾਂ।
ਕਿਆ ਬਾਤ ਹੈ। ਰਾਈਟ, ਇੱਕ ਚੀਜ਼ ਜੋ ਫਾਦਰ ਸਾਹਿਬ ਨੇ ਕੋਲ ਬਿਠਾ ਕੇ ਸਿਖਾਈ ਸੀਗੀ ਤੇ ਮੈਂ ਅੱਜ ਤੱਕ ਫੋਲੋ ਕਰਦਾ ਆ ਤੇ ਬਹੁਤ ਖੁਸ਼ ਹਾਂ ਉਸ ਚੀਜ਼ ਨੂੰ ਫੋਲੋ ਕਰਕੇ।
ਇਮਾਨਦਾਰੀ ਤੇ ਸੱਚ।
ਕਿਆ ਬਾਤ ਹੈ। ਮੈਂ ਆਪਣੇ MLA ਰਹਿੰਦਿਆਂ ਇੱਕ ਚੀਜ਼ ਇਦਾਂ ਦੀ ਦੇ ਕੇ ਜਾਵਾਂਗਾ ਜੋ ਸਾਰੀ ਉਮਰ ਯਾਦ ਕਰਨਗੇ ਬੱਚੇ।
ਮੇਰੇ ਕੋਲ 2 ਸਾਲ ਦਾ ਸਮਾਂ ਹੈ, ਡੇਰਾਬੱਸੀ ਦੇ ਲੋਕਾਂ ਨੂੰ ਇਤਿਹਾਸ ਬਣਾ ਕੇ ਜਾਊਂਗਾ।
ਰਾਈਟ, ਡੇਰਾਬੱਸੀ ਦੇ ਨੌਜਵਾਨਾਂ ਦਾ ਫਿਊਚਰ ਤੁਹਾਨੂੰ ਕੀ ਲੱਗਦਾ ਕੀ ਹੋਊਗਾ ਆਉਣ ਵਾਲੇ ਸਮੇਂ?
It's very bright, very bright.
Right, ਔਰ ਜ਼ੀਰਕਪੁਰ ਦਾ ਫਿਊਚਰ ਤੁਸੀਂ ਕੀ ਵੇਖਦੇ ਹੋ?
Derabassi Gurgaon ਬਣਨ ਜਾ ਰਿਹਾ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਡੇਰਾਬੱਸੀ ਗੁੜਗਾਵਾਂ।
ਰਾਈਟ, ਰੰਧਾਵਾ ਸਾਹਿਬ, ਤੁਹਾਡੇ ਨਾਲ ਅਸੀਂ ਇੱਕ ਛੋਟੀ ਜਿਹੀ ਮੁਲਾਕਾਤ ਕੀਤੀ ਆ। ਫਿਊਚਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੁਲਾਕਾਤਾਂ ਅਸੀਂ ਆਪਣੇ ਦਰਸ਼ਕਾਂ ਲਈ ਲੈ ਕੇ ਆਉਂਦੇ ਰਵਾਂਗੇ, ਬਟ ਹੁਣ ਜਾਂਦੇ ਜਾਂਦੇ ਦਿਲ ਦੇ ਵਿੱਚ ਕੋਈ ਇੱਦਾਂ ਦੀ ਗੱਲ ਆ ਜੋ ਸ਼ਾਇਦ ਮੈਂ ਨਾ ਪੁੱਛੀ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ ਜੀ।
ਸੁਹੇਲ, ਤੂੰ ਮੈਨੂੰ ਮਿਲਦਾ ਨਹੀਂ ਯਾਰ, ਤੂੰ ਬੱਚਾ ਮੇਰਾ, ਆਇਆ ਕਰ, welcome.
ਹਾਂ ਜੀ, thank you so much ਤੁਹਾਡੇ ਜੀ, ਤੁਹਾਡੇ ਪਿਆਰ ਲਈ ਅਸੀਂ ਮਤਲਬ ਬਹੁਤ ਦਿਲ ਤੋਂ, ਤੁਹਾਡੇ ਦਿਲ ਦੇ ਵਿੱਚ ਬਹੁਤ ਖਾਸ ਜਗ੍ਹਾ ਆ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੁਸੀਂ
Thank you, ਸਤਿ ਸ਼੍ਰੀ ਅਕਾਲ ਜੀ। Thank you, thank you so much, thank you so much. ਮੇਰੇ ਵਾਸਤੇ ਜਿਸ ਤਰ੍ਹਾਂ ਆਪਣਾ ਮੇਰਾ ਬੇਟਾ ਗੁਰਸਹਿਜ ਹੈ, ਉਸ ਤਰ੍ਹਾਂ ਸੁਹੇਲ ਹੈ।
ਹਾਂ, ਕਿਆ ਬਾਤ ਹੈ, thank you so much sir ਜੀ।
I am not politician, I am not politician.
ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਇਹ ਅਸੀਂ ਦੁਆ ਕਰਦੇ ਹਾਂ ਤੇ ਅਸੀਂ ਇੱਦਾਂ ਹੀ ਮਿਲਦੇ ਰਹੀਏ ਇਨਸ਼ਾਅੱਲਾ ਜੀ।
ਹੈ ਹੀ ਤੰਦਰੁਸਤ ਹੈ ਜੀ।
Thank you so much ਜੀ।
ਓਕੇ ਜੀ, thank you, ਸਤਿ ਸ਼੍ਰੀ ਅਕਾਲ।
ਠੀਕ ਹੈ।